ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਕਹਾਣੀ ਪਸੰਦ ਆਵੇਗੀ। ਮੇਰਾ ਨਾਮ ਰਜਨੀ ਹੈ। ਜਦੋਂ ਵੀ ਕਾਲਜ ਤੋਂ ਘਰ ਵਾਪਸ ਆਉਂਦੀ ਤਾਂ ਮੇਰੀ ਨਜ਼ਰ ਇੱਕ ਕੱਪੜਿਆਂ ਦੀ ਦੁਕਾਨ ਤੇ ਪੈਂਦੀ ਤਾਂ ਮੇਰੇ ਮੂੰਹ ਤੇ ਇੱਕ ਅਲੱਗ ਹੀ ਮੁਸਕਾਨ ਆ ਜਾਂਦੀ ਸੀ। ਮੇਰੇ ਪੈਰ ਖੁਦ ਉਸ ਦੁਕਾਨ ਵੱਲ ਵਧਣ ਲੱਗਦੇ। ਸਾਡੇ ਮੁਹੱਲੇ ਦੇ ਛੋਟੇ ਜਿਹੇ ਬਾਜ਼ਾਰ ਵਿੱਚ ਖੁੱਲ੍ਹਣ ਵਾਲੀ ਇਹ ਦੁਕਾਨ ਪੂਰੇ ਬਾਜ਼ਾਰ ਤੋਂ ਅਲੱਗ ਲੱਗਦੀ ਸੀ। ਸ਼ੀਸ਼ੇ ਦੇ ਦਰਵਾਜ਼ੇ ਲੱਗੇ ਹੋਏ ਸੀ ਤੇ ਬਹੁਤ ਵੱਡੀ ਦੁਕਾਨ ਸੀ, ਜਿੱਥੇ ਫੈਂਸੀ ਡਰੈਸ ਦੀ ਭਰਮਾਰ ਸੀ। ਇੱਕ ਤੋਂ ਵੱਧ ਕੇ ਇੱਕ ਫੈਂਸੀ ਡਰੈਸ ਸਜਾ ਕੇ ਰੱਖੀ ਹੋਈ ਸੀ। ਬਾਹਰ ਦੂਰ ਤੋਂ ਹੀ ਉਹ ਡਰੈਸ ਮੇਰੀਆਂ ਨਜ਼ਰਾਂ ਸਾਹਮਣੇ ਆ ਜਾਂਦੀ ਸੀ। ਮੈਂ ਬਹੁਤ ਜ਼ਿਆਦਾ ਖੁਸ਼ ਹੋ ਜਾਂਦੀ ਸੀ। ਅੱਜ ਵੀ ਮੇਰੀਆਂ ਨਜ਼ਰਾਂ ਜਦੋਂ ਲਾਲ ਗਾਊਨ ਵਾਲੀ ਫੈਂਸੀ ਡਰੈਸ ਤੇ ਪਈਆਂ ਤਾਂ ਹਟਣ ਨੂੰ ਤਿਆਰ ਨਹੀਂ ਸੀ। ਮੈਂ ਉਹ ਦੇਖ ਕੇ ਇੱਕਦਮ ਰੁਕ ਗਈ, ਜਿੱਥੇ ਸ਼ੀਸ਼ੇ ਤੋਂ ਨਜ਼ਰ ਆਉਣ ਵਾਲੀ ਉਸ ਫੈਂਸੀ ਗਾਊਨ ਨੇ ਮੇਰੇ ਹੋਸ਼ ਉਡਾ ਦਿੱਤੇ। ਮੈਂ ਬੜੇ ਧਿਆਨ ਨਾਲ ਉਸ ਗਾਊਨ ਨੂੰ ਦੇਖ ਰਹੀ ਸੀ, ਜੋ ਯਕੀਨਨ ਮੇਰੀ ਪਹੁੰਚ ਤੋਂ ਦੂਰ ਸੀ। ਜਿਸ ਘਰਾਣੇ ਨਾਲ ਮੇਰਾ ਸੰਬੰਧ ਸੀ, ਮੈਂ ਅੱਜ ਤੱਕ ਆਪਣੇ ਖਾਨਦਾਨ ਦੇ ਅਮੀਰ ਘਰਾਂ ਦੀਆਂ ਕੁੜੀਆਂ ਦੇ ਲਾਹੇ ਹੋਏ ਕੱਪੜੇ ਪਾਉਂਦੀ ਸੀ। ਮੈਨੂੰ ਯਾਦ ਵੀ ਨਹੀਂ ਕਦੋਂ ਹੋਲੀ, ਦੀਵਾਲੀ ਤੇ ਮੇਰੀ ਮਾਂ ਨੇ ਮੈਨੂੰ ਨਵੀਂ ਡਰੈਸ ਲੈ ਕੇ ਦਿੱਤੀ ਹੋਵੇ। ਉਹ ਇਹੀ ਕਹਿੰਦੀ ਸੀ ਕਿ ਇਹ ਤੇਰੀ ਮਾਸੀ ਦੀ ਕੁੜੀ ਸੋਨੂ ਹੈ ਨਾ, ਇਹ ਉਸ ਦੀ ਡਰੈਸ ਆ, ਤੇਰੀ ਮਾਸੀ ਨੇ ਦਿੱਤੀ ਹੈ। ਕਹਿ ਰਹੀ ਸੀ ਕਿ ਸੋਨੂ ਨੇ ਇਹ ਡਰੈਸ ਬਸ ਕੁਝ ਕੁ ਵਾਰ ਪਾਈ ਸੀ, ਇਹ ਦੀਵਾਲੀ ਤੇ ਰਜਨੀ ਨੂੰ ਪਾ ਦੇਣਾ। ਮਾਂ ਦੇ ਇੰਨਾ ਕਹਿਣ ਤੇ ਮੈਂ ਆਪਣੇ ਮੂੰਹ ਦੇ ਰਿਐਕਸ਼ਨ ਵਿਗਾੜ ਲਏ। ਮੈਂ ਕਿਹਾ ਕਿ ਮੰਮੀ, ਤੁਸੀਂ ਮੈਨੂੰ ਕਦੇ ਨਵੇਂ ਕੱਪੜੇ ਲੈ ਕੇ ਕਿਉਂ ਨਹੀਂ ਦਿੰਦੇ? ਕਦੇ ਤਾਂ ਲੈ ਦਿਆ ਕਰੋ। ਇਸ ਵਾਰ ਮੈਂ ਨਹੀਂ ਪਾਉਣੇ ਕਿਸੇ ਦੇ ਲਾਹੇ ਹੋਏ ਕੱਪੜੇ। ਮੇਰੀ ਗੱਲ ਸੁਣ ਕੇ ਮੇਰੀ ਮਾਂ ਨੇ ਮੇਰੇ ਮੋਢੇ ਤੇ ਆਪਣਾ ਹੱਥ ਰੱਖਿਆ ਤੇ ਕਹਿਣ ਲੱਗੀ, ਪੈਸੇ ਦਰੱਖਤਾਂ ਦੇ ਨਹੀਂ ਲੱਗਦੇ। ਜੋ ਤੇਰਾ ਪਿਓ ਰੋਜ਼ ਇਮਾਨਦਾਰੀ ਨਾਲ ਕਮਾ ਕੇ ਲਿਆਉਂਦਾ ਹੈ, ਸਾਰਾ ਦਿਨ ਮਿਹਨਤ ਕਰਦਾ ਹੈ, ਬਸ ਇੰਨਾ ਹੀ ਕਮਾਉਂਦਾ ਹੈ ਕਿ ਆਪਾਂ ਇੱਜ਼ਤ ਨਾਲ ਰੋਟੀ ਖਾ ਲੈਂਦੇ ਹਾਂ। ਕੰਮ ਕਿਸੇ ਦੇ ਘੱਟੋ ਘੱਟ ਕਿਸੇ ਦੇ ਅੱਗੇ ਭੀਖ ਤਾਂ ਨਹੀਂ ਮੰਗਣੀ ਪੈਂਦੀ। ਇੱਕ ਤੂੰ ਹੈ ਕਿ ਤੇਰੇ ਨਖਰੇ ਖਤਮ ਨਹੀਂ ਹੁੰਦੇ। ਮੈਂ ਕਿਹਾ, ਮੰਮੀ, ਇਹ ਭੀਖ ਨਹੀਂ ਤਾਂ ਹੋਰ ਕੀ ਹੈ? ਕਦੇ ਚਾਚੇ ਦੇ ਕੁੜੀਆਂ ਦੇ ਕੱਪੜੇ, ਕਦੇ ਮਾਸੀ ਦੀਆਂ ਕੁੜੀਆਂ ਦੇ ਕੱਪੜੇ, ਕਦੇ ਤੁਹਾਡੀ ਉਸ ਸਹੇਲੀ ਦੇ ਕੁੜੀਆਂ ਦੇ ਕੱਪੜੇ। ਕੀ ਮੈਂ ਸਿਰਫ ਦੂਜਿਆਂ ਦੇ ਪਾਏ ਹੋਏ ਕੱਪੜੇ ਪਾਉਣ ਲਈ ਪੈਦਾ ਹੋਈ ਹਾਂ? ਮੈਨੂੰ ਨਹੀਂ ਚਾਹੀਦੇ ਕਿਸੇ ਹੋਰ ਦੇ ਕੱਪੜੇ। ਇਸ ਤਰ੍ਹਾਂ ਕਰ, ਇਹ ਕੱਪੜੇ ਮੇਰੀਆਂ ਦੋਨੇ ਛੋਟੀਆਂ ਭੈਣਾਂ ਨੂੰ ਦੇ ਦੇ। ਮੈਂ ਆਪਣੇ ਤੋਂ ਛੋਟੀਆਂ ਭੈਣਾਂ ਦੇ ਵੱਲ ਇਸ਼ਾਰਾ ਕੀਤਾ। ਮੈਂ ਉਹ ਸਾਰੇ ਕੱਪੜੇ ਉਹਨਾਂ ਦੋਵਾਂ ਨੂੰ ਦੇ ਦਿੱਤੇ। ਬਾਹਰ ਚਲੀ ਗਈ। ਛੋਟਾ ਜਿਹਾ ਘਰ ਸੀ, ਜਿਸ ਘਰ ਵਿੱਚ ਬਸ ਦੋ ਹੀ ਕਮਰੇ ਸੀ। ਕੋਈ ਮਹਿਮਾਨ ਆਉਂਦਾ ਤਾਂ ਵਿਹੜੇ ਵਿੱਚ ਕੁਰਸੀਆਂ ਟੇਬਲ ਰੱਖ ਕੇ ਅਸੀਂ ਮਹਿਮਾਨਾਂ ਨੂੰ ਬਿਠਾਉਂਦੇ ਸੀ। ਇੱਕ ਕਮਰਾ ਮੇਰਾ ਤੇ ਮੇਰੀਆਂ ਦੋਨੇ ਛੋਟੀਆਂ ਭੈਣਾਂ ਦਾ ਸੀ ਤੇ ਇੱਕ ਮੇਰੇ ਮੰਮੀ ਪਾਪਾ ਦਾ। ਮੇਰੀ ਉਮਰ ਇਸ ਸਮੇਂ 17 ਸਾਲ ਦੀ ਸੀ। ਮੇਰੇ ਦੋਨੇ ਛੋਟੀਆਂ ਭੈਣਾਂ ਸੋਨੂ ਤੇ ਪਾਇਲ ਜੋੜੀਆਂ ਸੀ। ਉਹ ਮੇਰੇ ਤੋਂ 2 ਸਾਲ ਛੋਟੀਆਂ ਸੀ। ਮੇਰੀਆਂ ਦੋਨੇ ਛੋਟੀਆਂ ਭੈਣਾਂ ਸਰਕਾਰੀ ਸਕੂਲ ਵਿੱਚ ਪੜ੍ਹਦੀਆਂ ਸੀ ਤੇ ਮੈਂ ਸਰਕਾਰੀ ਕਾਲਜ ਵਿੱਚ ਪੜ੍ਹਦੀ ਸੀ।
ਮੈਂ ਰੋਜ਼ ਬੱਸ 'ਤੇ ਕਾਲਜ ਜਾਂਦੀ ਸੀ ਤੇ ਬੱਸ 'ਤੇ ਹੀ ਘਰ ਵਾਪਸ ਆਉਂਦੀ ਸੀ। ਮੇਰੀ ਬੱਸ ਮੈਨੂੰ ਬਾਜ਼ਾਰ ਵਿੱਚ ਉਤਾਰਦੀ ਸੀ। ਉੱਥੋਂ ਮੈਨੂੰ ਪੈਦਲ ਹੀ ਗਲੀਆਂ ਵਿੱਚੋਂ ਲੰਘ ਕੇ ਆਪਣੇ ਘਰ ਤੱਕ ਆਉਣਾ ਪੈਂਦਾ ਸੀ। ਪਰ ਬਾਜ਼ਾਰ ਤੋਂ ਲੰਘਦੇ ਹੋਏ ਮੇਰੀਆਂ ਨਜ਼ਰਾਂ ਉੱਥੇ ਦੁਕਾਨ 'ਤੇ ਅਕਸਰ ਪੈ ਜਾਂਦੀਆਂ ਸੀ। ਕਦੇ ਜਵੈਲਰੀ ਦੀ ਦੁਕਾਨ 'ਤੇ, ਕਦੇ ਕੱਪ ਦੀ ਦੁਕਾਨ 'ਤੇ ਤੇ ਕਦੇ ਕੱਪੜਿਆਂ ਦੀ ਦੁਕਾਨ 'ਤੇ। ਪਰ ਜਦੋਂ ਤੋਂ ਇਹ ਨਵੀਂ ਦੁਕਾਨ ਖੁੱਲ੍ਹੀ ਸੀ, ਮੈਂ ਤਾਂ ਸਾਰੀਆਂ ਦੁਕਾਨਾਂ ਨੂੰ ਭੁੱਲ ਗਈ ਸੀ। ਇਹ ਬਹੁਤ ਵੱਡੀ ਦੁਕਾਨ ਸੀ। ਦੁਕਾਨ ਕੀ ਸੀ, ਪੂਰਾ ਮਾਲ ਟਾਈਪ ਬਣਿਆ ਹੋਇਆ ਸੀ, ਜਿਸ ਦੇ ਵਿੱਚ ਜੁਐਲਰੀ, ਮੇਕਅਪ, ਫੈਂਸੀ ਕੱਪੜੇ ਬਹੁਤ ਕੁਝ ਸੀ। ਉਹ ਸਭ ਕੁਝ ਜੋ ਮੇਰਾ ਧਿਆਨ ਆਪਣੇ ਵੱਲ ਖਿੱਚਦਾ ਸੀ। ਮੈਂ ਬੜੀ ਧਿਆਨ ਨਾਲ ਉਸ ਸਮਾਨ ਨੂੰ ਤੇ ਕੱਪੜਿਆਂ ਨੂੰ ਦੇਖਦੀ ਸੀ। ਸ਼ੀਸ਼ੇ ਦੇ ਅੰਦਰੂਨੀ ਹਿੱਸੇ ਤੇ ਇੱਕ ਲੱਗਿਆ ਹੋਇਆ ਸੀ। ਮੈਂ ਬਾਹਰੋਂ ਉਸ 'ਤੇ ਹੱਥ ਫੇਰ ਰਹੀ ਸੀ। ਮੈਂ ਆਪਣੀਆਂ ਹੀ ਸੋਚਾਂ ਵਿੱਚ ਗੁੰਮ ਸੀ ਕਿ ਅਚਾਨਕ ਮੇਰੇ ਪਿੱਛੇ ਇੱਕ ਤੇਜ਼ ਮਰਦਾਨਾ ਆਵਾਜ਼ ਆਈ। ਉਹ ਕਹਿਣ ਲੱਗਿਆ, ਕੀ ਦੇਖ ਰਹੇ ਹੋ ਮੈਡਮ, ਆਓ ਅੰਦਰ ਆਓ, ਮੈਂ ਤੁਹਾਨੂੰ ਹੋਰ ਵੀ ਵੈਰਾਈਟੀਜ਼ ਦਿਖਾ ਦਿੰਦਾ ਹਾਂ। ਬਾਹਰੋਂ ਦੇਖਣ ਵਿੱਚ ਅੰਦਾਜ਼ਾ ਥੋੜ੍ਹੀ ਹੁੰਦਾ ਹੈ, ਸ਼ਾਇਦ ਉਹ ਉਸ ਦੁਕਾਨ ਦਾ ਮਾਲਕ ਸੀ। ਮੈਂ ਜਦੋਂ ਪਿੱਛੇ ਮੁੜ ਕੇ ਦੇਖਿਆ ਤਾਂ ਉਹ ਕੁਝ 23 ਜਾਂ 24 ਸਾਲ ਦਾ ਨੌਜਵਾਨ ਸੀ। ਦੇਖਣ ਵਿੱਚ ਬਹੁਤ ਹੈਂਡਸਮ ਸੀ। ਮੇਰੀ ਜੇਬ ਵਿੱਚ ਤਾਂ ਇੱਕ ਰੁਪਇਆ ਨਹੀਂ ਸੀ। ਮੈਂ ਤਾਂ ਬਸ ਦੇਖ ਕੇ ਹੀ ਆਪਣਾ ਦਿਲ ਬਹਿਲਾ ਲੈਂਦੀ ਸੀ। ਮੈਂ ਉਸਨੂੰ ਕਿਹਾ ਕਿ ਨਹੀਂ ਨਹੀਂ, ਬਸ ਮੈਂ ਤਾਂ ਐਵੇਂ ਹੀ ਦੇਖ ਰਹੀ ਸੀ। ਉਹ ਕਹਿਣ ਲੱਗਿਆ, ਅੰਦਰ ਤਾਂ ਆਓ, ਮੈਂ ਤੁਹਾਨੂੰ ਹੋਰ ਵੀ ਵੈਰਾਈਟੀ ਦਿਖਾ ਦਿੰਦਾ ਹਾਂ। ਮੈਂ ਕਿਹਾ, ਨਹੀਂ, ਮੈਨੂੰ ਅਜੇ ਜ਼ਰੂਰਤ ਨਹੀਂ, ਬਸ ਮੈਨੂੰ ਇਹ ਡਰੈਸ ਚੰਗੀ ਲੱਗੀ ਸੀ। ਵੈਸੇ ਹੀ ਇਸ ਡਰੈਸ ਦੀ ਕੀਮਤ ਕਿੰਨੀ ਹੈ, ਮੈਂ ਐਵੇਂ ਹੀ ਪੁੱਛ ਲਿਆ। ਉਹ ਕਹਿਣ ਲੱਗਾ, ਵੈਸੇ ਤਾਂ ਇਹ ਡਰੈਸ 6000 ਦੀ ਹੈ, ਪਰ ਮੈਂ ਤੁਹਾਨੂੰ ਕੁਝ ਘੱਟ ਕਰ ਦੇਵਾਂਗਾ। ਇਹ ਗੱਲ ਉਸਨੇ ਆਪਣੇ ਚਿਹਰੇ 'ਤੇ ਇੱਕ ਪਿਆਰੀ ਜਿਹੀ ਮੁਸਕਾਨ ਲਿਆ ਕੇ ਕਹੀ। ਪਰ ਮੇਰੇ ਕੋਲ ਤਾਂ 600 ਵੀ ਨਹੀਂ ਸੀ। ਮੈਂ ਇੱਕ ਗਹਿਰਾ ਸਾਹ ਲਿਆ ਤੇ ਕਿਹਾ, ਮੇਰੇ ਕੋਲ ਇੰਨੇ ਪੈਸੇ ਨਹੀਂ, ਮੈਂ ਫਿਰ ਕਦੇ ਆਉਂਗੀ। ਮੈਂ ਤਾਂ ਉਸ ਤੋਂ ਆਪਣੀ ਜਾਨ ਛੁਡਾਉਣਾ ਚਾਹੁੰਦੀ ਸੀ, ਪਰ ਉਹ ਮੁੰਡਾ ਕਹਿਣ ਲੱਗਾ, ਤੁਸੀਂ ਅੰਦਰ ਤਾਂ ਆਓ, ਮੇਰੇ ਕੋਲ ਘੱਟ ਕੀਮਤ ਵਿੱਚ ਬਹੁਤ ਹੀ ਖੂਬਸੂਰਤ ਵੈਰਾਈਟੀ ਦੇ ਕੱਪੜੇ ਨੇ। ਉਸ ਸਮੇਂ ਮੇਰੇ ਦਿਲ ਵਿੱਚ ਲਾਲਚ ਆ ਗਿਆ। ਮੈਂ ਸੋਚਿਆ ਕਿ ਚਲੋ ਦੇਖ ਲੈਣ ਵਿੱਚ ਕੀ ਦਿੱਕਤ ਹੈ, ਲੈ ਤਾਂ ਸਕਦੀ ਨਹੀਂ, ਦੇਖ ਕੇ ਆਪਣਾ ਦਿਲ ਬਹਿਲਾ ਲਵਾਂਗੀ। ਵੈਸੇ ਵੀ ਬਾਹਰ ਬਹੁਤ ਤੇਜ਼ ਧੁੱਪ ਸੀ, ਵਾਰ-ਵਾਰ ਮੱਥੇ 'ਤੇ ਪਸੀਨਾ ਆ ਰਿਹਾ ਸੀ, ਜਿਸ ਨੂੰ ਮੈਂ ਆਪਣੇ ਦੁਪੱਟੇ ਨਾਲ ਸਾਫ਼ ਕਰ ਰਹੀ ਸੀ। ਪਰ ਜਿਵੇਂ ਹੀ ਮੈਂ ਉਸ ਦੁਕਾਨ ਦੇ ਅੰਦਰ ਦਾਖਲ ਹੋਈ ਤਾਂ ਏਸੀ ਦੀ ਠੰਡਕ ਨੇ ਮੈਨੂੰ ਅੰਦਰ ਤੱਕ ਸਕੂਨ ਪਹੁੰਚਾ ਦਿੱਤਾ। ਉਹ ਮੁੰਡਾ ਕਹਿਣ ਲੱਗਾ, ਉਫ਼, ਬੜੀ ਗਰਮੀ ਹੈ, ਅੰਦਰ ਆਓ ਤੇ ਬੈਠੋ, ਮੈਂ ਤੁਹਾਨੂੰ ਬਹੁਤ ਸਾਰੇ ਕੱਪੜੇ ਦਿਖਾ ਦਿੰਦਾ ਹਾਂ। ਉਸ ਸਮੇਂ ਉਸ ਦੀ ਦੁਕਾਨ 'ਤੇ ਕੋਈ ਨਹੀਂ ਸੀ। ਮੈਂ ਸਾਹਮਣੇ ਰੱਖੀ ਕੁਰਸੀ 'ਤੇ ਬੈਠ ਗਈ। ਉਹ ਮੈਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਖੂਬਸੂਰਤ ਡਰੈਸ ਦਿਖਾਉਣ ਲੱਗਾ। ਇੱਕ ਤੋਂ ਵੱਧ ਕੇ ਇੱਕ ਡਰੈਸ ਦੇਖ ਕੇ ਮੇਰਾ ਦਿਲ ਚਾਹਿਆ ਕਿ ਸਾਰੇ ਕੱਪੜੇ ਖਰੀਦ ਲਵਾਂ, ਪਰ ਸਾਡੇ ਗਰੀਬਾਂ ਦੇ ਕੋਲ ਦੇਖਣ ਦੇ ਇਲਾਵਾ ਹੋਰ ਕੀ ਹੈ? ਅਸੀਂ ਕਿਸੇ ਵੀ ਚੀਜ਼ ਨੂੰ ਦੇਖਦੇ ਹਾਂ ਤਾਂ ਸਾਡੀ ਸ਼ਕਲ 'ਤੇ ਇੱਕ ਅਲੱਗ ਹੀ ਖੁਸ਼ੀ ਆ ਜਾਂਦੀ ਹੈ। ਜਦੋਂ ਮੈਂ ਉਹਨਾਂ ਕੱਪੜਿਆਂ ਨੂੰ ਦੇਖ ਕੇ ਖੁਸ਼ ਹੋ ਰਹੀ ਸੀ, ਇੱਕ ਤੋਂ ਵੱਧ ਕੇ ਇੱਕ ਫੈਂਸੀ ਡਰੈਸ ਦੇਖ ਕੇ ਮੈਂ ਉਹਨਾਂ ਵਿੱਚ ਖੋ ਗਈ, ਪਰ ਮੇਰੇ ਹੋਸ਼ ਉਸ ਸਮੇਂ ਉੱਡ ਗਏ ਜਦੋਂ ਮੁੰਡੇ ਨੇ ਇੱਕ ਲਾਲ ਰੰਗ ਦਾ ਫੈਂਸੀ ਦੁਪੱਟਾ ਮੇਰੇ ਸਿਰ 'ਤੇ ਦੇ ਦਿੱਤਾ। ਮੈਂ ਇੱਕਦਮ ਚੌਂਕ ਗਈ। ਮੇਰੀ ਨਜ਼ਰ ਉਸ 'ਤੇ ਪਈ ਤਾਂ ਮੁੰਡਾ ਮੁਸਕਰਾ ਰਿਹਾ ਸੀ। ਕਹਿਣ ਲੱਗਾ ਕਿ ਸਾਹਮਣੇ ਸ਼ੀਸ਼ਾ ਹੈ, ਤੁਸੀਂ ਦੇਖੋ ਇਹ ਰੰਗ ਤੁਹਾਡੇ 'ਤੇ ਕਿੰਨਾ ਜੱਚ ਰਿਹਾ ਹੈ, ਤੁਸੀਂ ਇਸ ਕਲਰ ਵਿੱਚ ਬਹੁਤ ਪਿਆਰੇ ਲੱਗ ਰਹੇ ਹੋ। ਮੇਰੀ ਨਜ਼ਰ ਸਾਹਮਣੇ ਲੱਗੇ ਸ਼ੀਸ਼ੇ 'ਤੇ ਪਈ ਤਾਂ ਵਾਕਿਆ ਹੀ ਮੈਂ ਬਹੁਤ ਖੂਬਸੂਰਤ ਲੱਗ ਰਹੀ ਸੀ। ਮੈਂ ਉਹ ਦੁਪੱਟਾ ਆਪਣੇ ਸਿਰ ਤੋਂ ਉਤਾਰ ਕੇ ਵਾਪਸ ਰੱਖ ਦਿੱਤਾ ਤੇ ਉਸ ਨੂੰ ਪੁੱਛਿਆ ਕਿ ਇਸ ਦੀ ਕੀਮਤ ਕੀ ਹੈ। ਉਹ ਕਹਿਣ ਲੱਗਾ, ਤੁਸੀਂ ਜਿੰਨੇ ਵੀ ਪੈਸੇ ਦੇ ਦਿਓ, ਮੈਂ ਚੁੱਪਚਾਪ ਲੈ ਲਵਾਂਗਾ। ਮੈਂ ਉਸ ਦੀ ਗੱਲ ਸੁਣ ਕੇ ਕੁਝ ਹੈਰਾਨ ਹੋਈ। ਮੈਂ ਕਿਹਾ, ਨਹੀਂ, ਤੁਸੀਂ ਮੈਨੂੰ ਇਸ ਦੀ ਕੀਮਤ ਦੱਸ ਦਿਓ, ਜੇ ਮੇਰੇ ਕੋਲ ਪੈਸੇ ਹੋਏ ਤਾਂ ਮੈਂ ਲੈ ਲਵਾਂਗੀ। ਉਹ ਕਹਿਣ ਲੱਗਾ, ਕੀਮਤ ਤਾਂ ਛੱਡੋ, ਇਸ ਡਰੈਸ ਨੂੰ ਦੇਖ ਕੇ ਲੱਗਦਾ ਹੈ ਜਿਵੇਂ ਤੁਹਾਡੇ ਲਈ ਹੀ ਬਣੀ ਹੋਵੇ, ਇਸ ਲਈ ਤੁਸੀਂ ਜੋ ਵੀ ਦੇ ਦਿਓਗੇ ਮੈਂ ਚੁੱਪਚਾਪ ਰੱਖ ਲਵਾਂਗਾ। ਮੈਂ ਕਿਹਾ, ਜੇ ਮੈਂ ਫ੍ਰੀ ਵਿੱਚ ਲੈ ਲਵਾਂ ਤਾਂ? ਮੇਰੀ ਗੱਲ ਸੁਣ ਕੇ ਉਹ ਉੱਚੀ ਉੱਚੀ ਹੱਸਣ ਲੱਗਿਆ। ਮੈਨੂੰ ਅੰਦਾਜ਼ਾ ਨਹੀਂ ਸੀ ਕਿ ਉਹ ਇਸ ਤਰ੍ਹਾਂ ਵੀ ਕਰ ਸਕਦਾ। ਉਸਨੇ ਉਹ ਡਰੈਸ ਪੈਕ ਕੀਤੀ ਤੇ ਮੇਰੇ ਬੈਗ ਵਿੱਚ ਪਾ ਦਿੱਤੀ। ਮੈਨੂੰ ਬੈਗ ਫੜਾ ਦਿੱਤਾ ਤੇ ਕਹਿਣ ਲੱਗਾ, ਤੁਸੀਂ ਲੈ ਜਾਓ, ਤੇਰੇ ਵਰਗੀ ਹਸੀਨ ਕੁੜੀ ਦੇ ਲਈ ਮੇਰੇ ਵੱਲੋਂ ਇੱਕ ਛੋਟਾ ਜਿਹਾ ਗਿਫਟ। ਇਹ ਸੁਣ ਕੇ ਮੈਂ ਉਸ ਵੇਲੇ ਉਸਦੇ ਹੱਥ ਵਿੱਚੋਂ ਥੈਲਾ ਲੈ ਲਿਆ ਤੇ ਉੱਥੇ ਰੱਖ ਦਿੱਤਾ ਤੇ ਦੁਕਾਨ ਤੋਂ ਬਾਹਰ ਨਿਕਲ ਗਈ। ਮੇਰਾ ਦਿਲ ਬਹੁਤ ਤੇਜ਼ ਧੜਕਣ ਲੱਗਾ। ਤੇਜ਼-ਤੇਜ਼ ਕਦਮਾਂ ਨਾਲ ਮੈਂ ਆਪਣੇ ਘਰ ਪਹੁੰਚ ਗਈ। ਘਰ ਆਈ ਤਾਂ ਮੇਰੀ ਮਾਂ ਦਾ ਉਹੀ ਰੋਜ਼ ਦਾ ਰਟਿਆ ਰਟਾਇਆ ਸਪੀਚ ਸੀ, ਤੁਸੀਂ ਦੋਨੇ ਥੋੜ੍ਹਾ-ਥੋੜ੍ਹਾ ਖਾਣਾ ਖਾਇਆ ਕਰੋ, ਮੈਂ ਇਸ ਖਾਣੇ ਨਾਲ ਰਾਤ ਦਾ ਗੁਜ਼ਾਰਾ ਕਰਨਾ ਹੈ। ਫਿਰ ਤੇਰੇ ਪਾਪਾ ਆਉਂਦੇ ਨੇ ਤੇ ਪੇਟ ਭਰ ਖਾਣਾ ਨਾ ਮਿਲਣ ਦੀ ਵਜ੍ਹਾ ਕਰਕੇ ਮੇਰੇ 'ਤੇ ਗੁੱਸਾ ਕਰਦੇ ਨੇ। ਮੇਰੀਆਂ ਦੋਨੇ ਛੋਟੀਆਂ ਭੈਣਾਂ ਸਕੂਲ ਤੋਂ ਵਾਪਸ ਆ ਗਈਆਂ। ਮੰਮੀ ਉਹਨਾਂ ਨੂੰ ਖਾਣਾ ਖਵਾਉਂਦੇ ਵਕਤ ਰੋਜ਼ ਇਹੀ ਦੁਹਰਾਇਆ ਕਰਦੀ ਸੀ ਕਿ ਥੋੜ੍ਹਾ-ਥੋੜ੍ਹਾ ਖਾਣਾ ਖਾਇਆ ਕਰੋ। ਅਸੀਂ ਤਿੰਨ ਭੈਣਾਂ ਸੀ, ਸਾਡਾ ਕੋਈ ਭਰਾ ਨਹੀਂ ਸੀ। ਇਸ ਗੱਲ ਦਾ ਤਾਨਾ ਲਗਭਗ ਰੋਜ਼ ਹੀ ਸਾਨੂੰ ਆਪਣੀ ਮਾਂ ਤੋਂ ਸੁਣਨਾ ਪੈਂਦਾ ਸੀ। ਕੀ ਹੋ ਜਾਂਦਾ ਜੇ ਤੁਹਾਡੇ ਵਿੱਚੋਂ ਕੋਈ ਇੱਕ ਮੁੰਡਾ ਹੁੰਦੀ? ਮੈਨੂੰ ਆਪਣੀ ਮਾਂ 'ਤੇ ਬਹੁਤ ਗੁੱਸਾ ਆਉਂਦਾ ਸੀ, ਜਿਵੇਂ ਅਸੀਂ ਆਪਣੀ ਮਰਜ਼ੀ ਨਾਲ ਪੈਦਾ ਹੋਈਆਂ ਹੋਈਏ। ਮੇਰੇ ਪਾਪਾ ਦਾ ਕਹਿਣਾ ਸੀ ਕਿ ਹਮੇਸ਼ਾ ਓਨੇ ਹੀ ਪੈਰ ਪਸਾਰੋ ਜਿੰਨੀ ਚਾਦਰ ਹੋਵੇ, ਪਰ ਸਾਡੀ ਚਾਦਰ ਸਾਲਾਂ ਤੋਂ ਬਸ ਬਰਾਬਰ ਹੀ ਸੀ, ਕਦੇ ਵੱਡੀ ਨਹੀਂ ਹੋਈ ਸੀ। ਦੋ ਵਕਤ ਦੀ ਰੋਟੀ ਅਸੀਂ ਖਾ ਕੇ ਸੌਂਦੇ। ਇਹ ਅਲੱਗ ਗੱਲ ਸੀ ਕਿ ਬਾਕੀ ਆਪਣੀਆਂ ਜ਼ਰੂਰਤਾਂ ਦੇ ਲਈ ਸਾਨੂੰ ਦੂਜਿਆਂ ਨੂੰ ਦੇਖਣਾ ਪੈਂਦਾ ਸੀ। ਮੇਰੇ ਚਾਚਾ ਤੇ ਪਾਪਾ ਛੋਟੀ ਜਿਹੀ ਸਰਕਾਰੀ ਨੌਕਰੀ ਕਰਦੇ ਸੀ। ਚਾਚਾ ਆਪਣੀ ਤਨਖਾਹ ਤੋਂ ਵੀ ਜ਼ਿਆਦਾ ਪੈਸੇ ਲਾਉਂਦਾ ਸੀ। ਮੈਨੂੰ ਨਹੀਂ ਪਤਾ ਕਿ ਉਹ ਕੀ ਕਰਦਾ ਸੀ, ਪਰ ਉਸ ਦੇ ਘਰ ਵਿੱਚ ਹਰ ਚੀਜ਼ ਮੌਜੂਦ ਸੀ, ਪੈਸੇ ਦੀ ਕੋਈ ਕਮੀ ਨਹੀਂ ਸੀ। ਪਰ ਮੇਰੇ ਪਾਪਾ ਸੀ ਕਿ ਸਾਰੀ ਇਮਾਨਦਾਰੀ ਉਹਨਾਂ 'ਤੇ ਹੀ ਆ ਕੇ ਖਤਮ ਹੋ ਜਾਂਦੀ ਸੀ। ਮਜਾਲ ਹੈ ਕਿ ਕਦੇ ਆਪਣੀ ਤਨਖਾਹ ਵਿੱਚੋਂ ਇੱਕ ਵੀ ਰੁਪਇਆ ਜ਼ਿਆਦਾ ਲਿਆਂਦਾ ਹੋਵੇ। ਮੈਂ ਮੰਮੀ ਨੂੰ ਕਹਿੰਦੀ ਸੀ ਕਿ ਪਾਪਾ ਕਿਉਂ ਆਪਣੀ ਨੌਕਰੀ ਦਾ ਫਾਇਦਾ ਨਹੀਂ ਉਠਾਉਂਦੇ, ਚਾਚਾ ਵੀ ਤਾਂ ਹੈ, ਉਹਨਾਂ ਦੇ ਘਰ ਵਿੱਚ ਤਾਂ ਇਹੋ ਜਿਹੀ ਤੰਗੀ ਨਹੀਂ ਹੈ। ਹਾਲਾਂਕਿ ਪਾਪਾ ਤੇ ਚਾਚੇ ਦੀ ਤਨਖਾਹ ਬਰਾਬਰ ਸੀ। ਮੇਰੀ ਮਾਂ ਕਹਿੰਦੀ ਸੀ ਕਿ ਸਾਨੂੰ ਹਰਾਮ ਦੀ ਕਮਾਈ ਨਹੀਂ ਖਾਣੀ ਚਾਹੀਦੀ, ਬਲਕਿ ਆਪਣੇ ਖਰਚੇ ਘੱਟ ਕਰ ਲੈਣੇ ਚਾਹੀਦੇ ਨੇ, ਪਰ ਹਰਾਮ ਦਾ ਪੈਸਾ ਨਹੀਂ ਖਾਣਾ ਚਾਹੀਦਾ। ਪਰ ਮੇਰਾ ਦਿਲ ਚਾਹੁੰਦਾ ਸੀ ਕਿ ਕੋਈ ਅਣਹੋਣੀ ਹੋ ਜਾਏ ਜਾਂ ਕੋਈ ਕਰਿਸ਼ਮਾ ਹੋ ਜਾਏ ਕਿ ਮੈਂ ਇਸ ਘਰ ਤੋਂ ਨਿਕਲ ਕੇ ਇੱਕ ਵੱਡੇ ਆਲੀਸ਼ਾਨ ਘਰ ਵਿੱਚ ਚਲੀ ਜਾਵਾਂ।
ਅੱਜ ਉਸ ਨੌਜਵਾਨ ਮੁੰਡੇ ਨੂੰ ਦੇਖ ਕੇ ਮੇਰਾ ਦਿਲ ਪਹਿਲੀ ਵਾਰ ਅਣਜਾਣੀ ਜਿਹੀ ਖੁਆਇਸ਼ ਕਰਨ ਲੱਗ ਪਿਆ। ਅੱਜ ਮੈਂ ਜਦੋਂ ਘਰੇ ਪਹੁੰਚੀ ਤਾਂ ਸਿੱਧਾ ਆਪਣੇ ਕਮਰੇ ਵਿੱਚ ਚਲੀ ਗਈ। ਉਸ ਮੁੰਡੇ ਦੀਆਂ ਗੱਲਾਂ ਮੇਰੇ ਅੰਦਰ ਤੱਕ ਹਲਚਲ ਮਚਾ ਗਈਆਂ। ਕਮਰੇ ਵਿੱਚ ਜਾ ਕੇ ਪਹਿਲਾਂ ਤਾਂ ਮੈਂ ਆਪਣੀ ਨਜ਼ਰ ਦੌੜਾਈ, ਆਪਣੀ ਧੜਕਣ ਤੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ। ਸਾਹਮਣੇ ਹੀ ਮੇਰੀ ਮਾਂ ਦਾ ਪੁਰਾਣਾ ਸ਼ਿੰਗਾਰ ਪਿਆ ਸੀ। ਉਸ ਤੇ ਲੱਗੇ ਸ਼ੀਸ਼ੇ ਤੇ ਜਦੋਂ ਮੈਂ ਆਪਣੇ ਆਪ ਨੂੰ ਦੇਖਿਆ ਤਾਂ ਪਹਿਲੀ ਵਾਰ ਮੈਨੂੰ ਆਪਣੇ ਆਪ ਬਹੁਤ ਹਸੀਨ ਲੱਗ ਰਿਹਾ ਸੀ। ਵਾਕਿਆ ਅੱਜ ਤੋਂ ਪਹਿਲਾਂ ਤਾਂ ਮੈਂ ਕਦੇ ਗੌਰ ਹੀ ਨਹੀਂ ਕੀਤੀ ਸੀ। ਮੇਰਾ ਰੰਗ ਰੂਪ, ਨੈਣ ਨਕਸ਼ ਬਹੁਤ ਸੁੰਦਰ ਸੀ। ਵਾਲ ਵੀ ਕਮਰ ਤੱਕ ਲੰਮੇ ਸੀ। ਮੇਰੀ ਗਿਣਤੀ ਖੂਬਸੂਰਤ ਕੁੜੀਆਂ ਵਿੱਚ ਹੁੰਦੀ ਸੀ, ਪਰ ਇਹ ਗਰੀਬੀ ਸੀ ਕਿ ਜਿਸ ਤੋਂ ਮੈਂ ਮਾਰ ਖਾ ਜਾਂਦੀ ਸੀ, ਨਹੀਂ ਤਾਂ ਮੇਰੇ ਵਿੱਚ ਕੋਈ ਕਮੀ ਨਹੀਂ ਸੀ। ਹੁਣ ਤਾਂ ਜਦੋਂ ਵੀ ਮੈਂ ਕਾਲਜ ਤੋਂ ਵਾਪਸ ਉਸ ਬਾਜ਼ਾਰ ਵਿੱਚ ਉਤਰਦੀ ਤਾਂ ਉਹ ਮੁੰਡਾ ਆਪਣੀ ਦੁਕਾਨ ਤੋਂ ਬਾਹਰ ਖੜ੍ਹਾ ਹੋ ਕੇ ਮੈਨੂੰ ਦੇਖ ਕੇ ਮੁਸਕਰਾ ਰਿਹਾ ਹੁੰਦਾ। ਮੈਂ ਉਸ ਵੇਲੇ ਨਜ਼ਰਾਂ ਝੁਕਾ ਕੇ ਘਰ ਆ ਜਾਂਦੀ। ਪਰ ਇੱਕ ਵਾਰ ਸਵੇਰੇ ਕਾਲਜ ਜਾਂਦੇ ਹੋਏ ਮੇਰੀਆਂ ਦੋਨੇ ਭੈਣਾਂ ਮੇਰੇ ਨਾਲ ਸੀ। ਉਹ ਮੁਹੱਲੇ ਵਿੱਚ ਹੀ ਆਪਣੇ ਸਰਕਾਰੀ ਸਕੂਲ ਵਿੱਚ ਜਾਂਦੀਆਂ ਸੀ ਤੇ ਮੈਂ ਬੱਸ ਸਟਾਪ ਤੇ ਖੜ੍ਹੀ ਆਪਣੀ ਬੱਸ ਦਾ ਇੰਤਜ਼ਾਰ ਕਰਨ ਲੱਗੀ। ਮੈਂ ਬਹੁਤ ਹੀ ਦਿਲ ਲਾ ਕੇ ਪੜ੍ਹਾਈ ਕਰਦੀ ਸੀ, ਕਿਉਂਕਿ ਮੈਂ ਜਾਣਦੀ ਸੀ ਕਿ ਮੇਰੀਆਂ ਇਹ ਡਿਗਰੀਆਂ ਹੀ ਮੈਨੂੰ ਇਸ ਗਰੀਬੀ ਤੋਂ ਛੁਟਕਾਰਾ ਦਵਾ ਸਕਦੀਆਂ ਨੇ। ਇੱਕ ਦਿਨ ਮੈਂ ਉਹੀ ਬੱਸ ਸਟੈਂਡ ਤੇ ਖੜ੍ਹੀ ਤੇ ਬੱਸ ਦਾ ਇੰਤਜ਼ਾਰ ਕਰ ਰਹੀ ਸੀ ਕਿ ਜਦੋਂ ਮੈਂ ਉਸ ਮੁੰਡੇ ਨੂੰ ਦੇਖਿਆ। ਹਾਲਾਂਕਿ ਇਸ ਵਕਤ ਤਾਂ ਬਾਜ਼ਾਰ ਬੰਦ ਹੁੰਦਾ ਹੈ, ਫਿਰ ਉਹ ਮੁੰਡਾ ਇਸ ਸਮੇਂ ਬੱਸ ਸਟਾਪ ਤੇ ਕੀ ਕਰ ਰਿਹਾ ਸੀ? ਜਿਵੇਂ ਹੀ ਮੇਰੀਆਂ ਉਸ ਦੀਆਂ ਨਜ਼ਰਾਂ ਨਾਲ ਟਕਰਾਈਆਂ ਤਾਂ ਉਹ ਮੈਨੂੰ ਦੇਖ ਕੇ ਮੁਸਕਰਾਉਣ ਲੱਗਿਆ। ਮੈਂ ਉਸ ਵੇਲੇ ਆਪਣੀਆਂ ਨਜ਼ਰਾਂ ਪਾਸੇ ਕਰ ਲਈਆਂ ਤਾਂ ਉਸ ਸਮੇਂ ਮੇਰੀ ਬੱਸ ਆ ਗਈ। ਮੈਂ ਬੱਸ ਤੇ ਬੈਠ ਗਈ ਤਾਂ ਉਹ ਮੁੰਡਾ ਵੀ ਮੇਰੀ ਬੱਸ ਤੇ ਬੈਠ ਗਿਆ। ਪਰ ਜਿਵੇਂ ਹੀ ਮੈਂ ਆਪਣੇ ਕਾਲਜ ਲਈ ਬੱਸ ਤੋਂ ਹੇਠਾਂ ਉਤਰੀ ਤਾਂ ਉਹ ਵੀ ਮੇਰੇ ਨਾਲ ਹੇਠਾਂ ਉਤਰ ਆਇਆ। ਇਹ ਦੇਖ ਕੇ ਮੈਂ ਕੁਝ ਘਬਰਾ ਗਈ। ਉਹ ਗਲੀ ਵੀ ਸੁੰਨਸਾਨ ਸੀ। ਥੋੜ੍ਹੀ ਦੂਰ ਜਾ ਕੇ ਹੀ ਕਾਲਜ ਦੀਆਂ ਕੁੜੀਆਂ ਨਜ਼ਰ ਆਈਆਂ। ਜਿਵੇਂ ਹੀ ਮੈਂ ਬੱਸ ਤੋਂ ਉਤਰੀ, ਉਹ ਮੁੰਡਾ ਤੇਜ਼-ਤੇਜ਼ ਮੇਰੇ ਮਗਰ ਬਰਾਬਰ ਆ ਗਿਆ ਤੇ ਕਹਿੰਦਾ ਕਿ ਮੇਰਾ ਨਾਮ ਰਾਜਨ ਹੈ, ਉਹ ਮੇਰੀ ਆਪਣੀ ਦੁਕਾਨ। ਮੇਰਾ ਇਰਾਦਾ ਤਾਂ ਜ਼ਿਆਦਾ ਪੜ੍ਹਾਈ ਕਰਨ ਦਾ ਸੀ, ਪਰ 10ਵੀਂ ਕਲਾਸ ਤੱਕ ਪੜ੍ਹਦੇ ਹੀ ਮੇਰੇ ਪਾਪਾ ਨੇ ਮੈਨੂੰ ਦੁਕਾਨ ਤੇ ਬਿਠਾ ਦਿੱਤਾ। ਮੈਂ ਉਸ ਦੀਆਂ ਗੱਲਾਂ ਸੁਣ ਕੇ ਹੈਰਾਨ ਸੀ ਕਿ ਇਹ ਸਾਰੀ ਜਾਣਕਾਰੀ ਉਹ ਮੈਨੂੰ ਕਿਉਂ ਦੇ ਰਿਹਾ। ਮੈਂ ਕਿਹਾ, ਤੁਸੀਂ ਮੇਰੇ ਪਿੱਛੇ ਕਿਉਂ ਆ ਰਹੇ ਹੋ? ਇਹ ਸੁਣ ਕੇ ਉਹ ਮੁਸਕਰਾਉਣ ਲੱਗਿਆ ਤੇ ਕਹਿੰਦਾ, ਤੁਸੀਂ ਮੈਨੂੰ ਚੰਗੇ ਲੱਗਦੇ ਹੋ, ਇਸ ਲਈ। ਮੈਂ ਕਿਹਾ, ਦੇਖੋ, ਮੈਂ ਇਹੋ ਜਿਹੀ ਕੁੜੀ ਨਹੀਂ ਆ। ਉਹ ਕਹਿਣ ਲੱਗਾ ਕਿ ਮੈਂ ਵੀ ਸ਼ਰੀਫ ਟਾਈਪ ਦਾ ਮੁੰਡਾ ਹਾਂ, ਪਰ ਕੀ ਕਰਾਂ, ਦਿਲ ਦੇ ਹੱਥੋਂ ਮਜਬੂਰ ਹੋ ਚੁੱਕਿਆ ਹਾਂ। ਤੁਹਾਡੇ ਸਿਵਾ ਕੁਝ ਦਿਖਾਈ ਹੀ ਨਹੀਂ ਦਿੰਦਾ। ਤੁਸੀਂ ਮੇਰਾ ਵਿਸ਼ਵਾਸ ਕਰੋ, ਉਹ ਡਰੈਸ ਮੈਂ ਹੁਣ ਤੁਹਾਡੇ ਲਈ ਸੰਭਾਲ ਕੇ ਰੱਖੀ ਹੈ। ਤੁਸੀਂ ਮੇਰੀ ਦੁਕਾਨ ਤੇ ਕਦੋਂ ਆਉਂਗੇ? ਮੈਂ ਉਸ ਨੂੰ ਕੋਈ ਜਵਾਬ ਨਹੀਂ ਦਿੱਤਾ, ਬਸ ਇਹੀ ਕਿਹਾ ਕਿ ਉਹ ਮੇਰਾ ਪਿੱਛਾ ਨਾ ਕਰੇ। ਇਹ ਕਹਿ ਕੇ ਮੈਂ ਜਲਦੀ-ਜਲਦੀ ਆਪਣੇ ਕਾਲਜ ਵੱਲ ਚਲੀ ਗਈ। ਉਸ ਦਿਨ ਮੈਂ ਬਹੁਤ ਹੀ ਸੀਰੀਅਸ ਸੋਚਿਆ ਕਿ ਉਹ ਮੁੰਡਾ ਮੈਨੂੰ ਪਿਆਰ ਕਰਨ ਲੱਗ ਪਿਆ।
ਤੇ ਹੈ ਵੀ ਬਹੁਤ ਅਮੀਰ, ਇੰਨੀ ਵੱਡੀ ਦੁਕਾਨ ਦਾ ਮਾਲਕ। ਮੈਨੂੰ ਕਿਸਮਤ ਇੰਨੀ ਚੰਗੀ ਮੌਕਾ ਦੇ ਰਹੀ ਸੀ ਤੇ ਮੈਨੂੰ ਕਿਸਮਤ ਅਜ਼ਮਾ ਲੈਣੀ ਚਾਹੀਦੀ ਹੈ। ਹੁਣ ਜਦੋਂ ਵੀ ਉਹ ਮੈਨੂੰ ਮੁਸਕਰਾ ਕੇ ਦੇਖਦਾ ਤਾਂ ਮੈਂ ਵੀ ਬਦਲੇ 'ਚ ਮੁਸਕਰਾ ਕੇ ਦੇਖਦੀ। ਹੌਲੀ-ਹੌਲੀ ਮੇਰੀ ਉਸ ਮੁੰਡੇ ਨਾਲ ਦੋਸਤੀ ਹੋ ਗਈ। ਮੈਂ ਜਦੋਂ ਵੀ ਕਾਲਜ ਤੋਂ ਵਾਪਸ ਆਉਂਦੀ ਤਾਂ ਸਿੱਧਾ ਉਸ ਦੀ ਦੁਕਾਨ 'ਤੇ ਚਲੀ ਜਾਂਦੀ। ਉਹ ਪਹਿਲਾਂ ਆਪਣੇ ਸਾਰੇ ਗਾਹਕਾਂ ਨੂੰ ਨਿਪਟਾਉਂਦਾ ਤੇ ਜਦੋਂ ਮੈਂ ਇਕੱਲੀ ਉਸ ਦੀ ਦੁਕਾਨ 'ਤੇ ਰਹਿ ਜਾਂਦੀ ਤਾਂ ਉਹ ਕਦੇ ਮੈਨੂੰ ਕੰਨਾਂ ਵਿੱਚ ਪਾਉਣ ਵਾਲੀਆਂ ਵਾਲੀਆਂ, ਕਦੇ ਅੰਗੂਠੀ ਦਿੰਦਾ। ਉਸਨੇ ਉਹ ਡਰੈਸ ਵੀ ਮੈਨੂੰ ਦਿੱਤੀ ਜਿਸ ਨੂੰ ਮੈਂ ਆਪਣੀ ਅਲਮਾਰੀ ਵਿੱਚ ਛੁਪਾ ਕੇ ਰੱਖਿਆ। ਉਸ ਦੀ ਦੁਕਾਨ 'ਤੇ ਘੱਟ ਕੀਮਤ ਦੇ ਕਾਟਨ ਵਾਲੇ ਸੂਟ ਵੀ ਸੀ। ਉਹਨਾਂ ਕੱਪੜਿਆਂ ਦੀ ਕੀਮਤ ਵੀ 2000 ਤੋਂ ਘੱਟ ਨਹੀਂ ਸੀ। ਇੱਕ ਵਾਰ ਉਸਨੇ ਮੈਨੂੰ ਇੱਕ ਬਹੁਤ ਸੋਹਣਾ ਜੋੜਾ ਦਿੱਤਾ ਤੇ ਕਹਿਣ ਲੱਗਾ ਕਿ ਇਹ ਮੇਰੇ ਵੱਲੋਂ ਰੱਖ ਲੈ। ਮੈਂ ਕਿਹਾ ਕਿ ਜੇ ਮੇਰੀ ਮਾਂ ਪੁੱਛੇਗੀ ਤਾਂ ਮੈਂ ਕੀ ਜਵਾਬ ਦੇਵਾਂਗੀ ਕਿ ਆਏ ਦਿਨ ਤੇਰੇ ਕੋਲ ਇੰਨੇ ਮਹਿੰਗੇ ਕੱਪੜੇ ਕਿੱਥੋਂ ਆਉਂਦੇ ਨੇ, ਮੈਂ ਤਾਂ ਹਮੇਸ਼ਾ ਦੂਜਿਆਂ ਦੇ ਉਤਰੇ ਹੋਏ ਕੱਪੜੇ ਪਾਉਂਦੀ ਸੀ। ਇਹ ਕਹਿਣ ਦੇ ਬਾਅਦ ਮੈਂ ਇੱਕਦਮ ਚੁੱਪ ਹੋ ਗਈ। ਉਸ ਨੂੰ ਇਹ ਦੱਸਣਾ ਨਹੀਂ ਚਾਹੁੰਦੀ ਸੀ ਕਿ ਮੈਂ ਹਮੇਸ਼ਾ ਦੂਸਰਿਆਂ ਦੇ ਉਤਾਰੇ ਹੋਏ ਕੱਪੜੇ ਪਾਉਂਦੀ ਆਈ ਹਾਂ। ਮੇਰੀ ਅਧੂਰੀ ਗੱਲ ਨੇ ਉਸਨੇ ਹੀ ਪੂਰਾ ਕੀਤਾ। ਉਹ ਕਹਿਣ ਲੱਗਾ ਕਿ ਕਹਿ ਦੇਣਾ ਤੇਰੀ ਕਿਸੇ ਦੋਸਤ ਨੇ ਗਿਫਟ ਦਿੱਤਾ। ਇਹ ਸੁਣ ਕੇ ਮੈਂ ਖੁਸ਼ੀ-ਖੁਸ਼ੀ ਉਹ ਕੱਪੜੇ ਲੈ ਕੇ ਘਰ ਆ ਗਈ। ਹੁਣ ਉਸ ਮੁੰਡੇ ਦੀ ਮਿਹਰਬਾਨੀ ਮੇਰੇ 'ਤੇ ਵਧਣ ਲੱਗੀ। ਇੱਕ ਵਾਰ ਉਸਨੇ ਮੇਰੇ ਹੱਥ ਵਿੱਚ ਮੋਬਾਇਲ ਫੜਾ ਦਿੱਤਾ। ਇਹ ਦੇਖ ਕੇ ਤਾਂ ਮੈਂ ਹੈਰਾਨ ਰਹਿ ਗਈ, ਕਿਉਂਕਿ ਜੋ ਮੋਬਾਇਲ ਉਸਨੇ ਮੈਨੂੰ ਦਿੱਤਾ ਸੀ ਉਹ ਘੱਟ ਤੋਂ ਘੱਟ 15-20 ਹਜ਼ਾਰ ਤੋਂ ਘੱਟ ਨਹੀਂ ਸੀ। ਉਹ ਕਹਿਣ ਲੱਗਾ ਕਿ ਇਸ ਨੂੰ ਰੱਖ ਲੈ। ਮੈਂ ਕਿਹਾ ਕਿ ਮੈਂ ਇਸ ਦਾ ਕੀ ਕਰਾਂਗੀ? ਉਹ ਕਹਿਣ ਲੱਗਾ ਕਿ ਰਾਤ ਨੂੰ ਮੇਰੇ ਨਾਲ ਗੱਲ ਕਰਨਾ। ਮੈਂ ਉਹ ਵੀ ਰੱਖ ਲਿਆ। ਇਹ ਸਿਲਸਿਲਾ ਵੀ ਸਾਡੇ ਦੋਨਾਂ ਵਿੱਚ ਚੱਲ ਰਿਹਾ ਸੀ। ਮੈਂ ਉਸ ਨਾਲ ਫੋਨ 'ਤੇ ਗੱਲਾਂ ਕਰਨ ਲੱਗੀ। ਸਾਡੇ ਦੋਨਾਂ ਦੇ ਵਿੱਚ ਹੁਣ ਪਿਆਰ ਵੱਧ ਚੁੱਕਿਆ ਸੀ, ਪਰ ਹੁਣ ਉਹ ਮੇਰੇ ਨਾਲ ਜਿੱਦ ਕਰਨ ਲੱਗਿਆ। ਕਦੇ ਕਹਿੰਦਾ ਸੀ ਜੋ ਕੱਪੜੇ ਮੈਂ ਤੈਨੂੰ ਦਿੱਤੇ ਹੈ ਮੈਨੂੰ ਪਾ ਕੇ ਦਿਖਾ। ਕਦੇ ਕਹਿੰਦਾ ਸੀ ਕਿ ਇਸ ਵਾਰ ਮੈਂ ਤੈਨੂੰ ਇੱਕ ਬਹੁਤ ਹੀ ਫੈਂਸੀ ਸੂਟ ਦੇਣਾ ਚਾਹੁੰਦਾ ਹਾਂ, ਪਰ ਦੇਖ ਬਦਲੇ ਵਿੱਚ ਮੈਨੂੰ ਤੇਰੇ ਤੋਂ ਕੁਝ ਚਾਹੀਦਾ ਹੈ। 3 ਮਹੀਨਿਆਂ ਤੋਂ ਪਹਿਲੀ ਵਾਰ ਉਸਨੇ ਇਹ ਜਿੱਦ ਕੀਤੀ ਸੀ। ਮੈਂ ਕਿਹਾ, ਤੂੰ ਜਾਣਦਾ ਹੈ ਕਿ ਮੇਰੇ ਕੋਲ ਇੰਨੇ ਪੈਸੇ ਨਹੀਂ ਹੁੰਦੇ, ਕਿਵੇਂ ਬਦਲੇ ਵਿੱਚ ਤੈਨੂੰ ਕੋਈ ਤੋਹਫ਼ਾ ਦੇ ਸਕਾਂ। ਉਹ ਕਹਿਣ ਲੱਗਾ, ਬਸ ਜਦੋਂ ਤੂੰ ਇਕੱਲੀ ਘਰੇ ਹੋਵੇਂ ਤਾਂ ਮੈਨੂੰ ਬੁਲਾ ਲੈਣਾ, ਇਹ ਡਰੈਸ ਪਾ ਕੇ ਮੈਨੂੰ ਦਿਖਾ ਦੇਣਾ। ਮੈਂ ਕਿਹਾ, ਇਸ ਤਰ੍ਹਾਂ ਕਿਵੇਂ ਮੁਮਕਿਨ ਹੈ? ਉਹ ਕਹਿਣ ਲੱਗਾ, ਮੈਨੂੰ ਨਹੀਂ ਪਤਾ, ਪਰ ਕੁਝ ਵੀ ਕਰ ਰਜਨੀ, ਮੈਂ ਤੈਨੂੰ ਆਪਣੀ ਪਸੰਦ ਵਿੱਚ ਦੇਖਣਾ ਚਾਹੁੰਦਾ ਹਾਂ। ਉਸ ਦੀ ਇਹ ਗੱਲ ਸੁਣ ਕੇ ਮੈਂ ਪਰੇਸ਼ਾਨ ਜਿਹੀ ਹੋ ਗਈ, ਪਰ ਉਸ ਦੀ ਗੱਲ ਨੂੰ ਟਾਲ ਨਹੀਂ ਸਕਦੀ ਸੀ। ਇੱਕ ਵਾਰ ਮੰਮੀ ਆਪਣੀ ਸਹੇਲੀ ਦੇ ਘਰ ਗਈ ਹੋਈ ਸੀ। ਘਰ ਵਿੱਚ ਮੇਰੀਆਂ ਦੋਨੇ ਛੋਟੀਆਂ ਭੈਣਾਂ ਸੀ। ਮੈਂ ਸੋਚਿਆ ਕਿ ਅੱਜ ਬਹੁਤ ਵਧੀਆ ਮੌਕਾ ਹੈ, ਰਾਜਨ ਨੂੰ ਘਰੇ ਬੁਲਾ ਲੈਂਦੀ ਹਾਂ। ਮੈਂ ਆਪਣੀਆਂ ਦੋਨੇ ਛੋਟੀਆਂ ਭੈਣਾਂ ਨੂੰ ਬਹਾਨੇ ਨਾਲ ਉਹਨਾਂ ਦੇ ਦੋਸਤ ਦੇ ਘਰ ਖੇਡਣ ਲਈ ਭੇਜ ਦਿੱਤਾ।
ਤੇ ਕਿਹਾ ਕਿ 2 ਘੰਟੇ ਤੋਂ ਪਹਿਲਾਂ ਘਰੇ ਵਾਪਸ ਨਾ ਆਉਣਾ। ਉਹ ਦੋਨੇ ਖੁਸ਼ੀ-ਖੁਸ਼ੀ ਚਲੀਆਂ ਗਈਆਂ। ਮੈਂ ਉਸੇ ਵੇਲੇ ਰਾਜਨ ਨੂੰ ਫੋਨ ਕਰਕੇ ਕਹਿ ਦਿੱਤਾ ਕਿ ਇਸ ਵਕਤ ਮੈਂ ਘਰ ਵਿੱਚ ਇਕੱਲੀ ਹਾਂ। ਇਹ ਸੁਣਦੇ ਹੀ ਉਹ ਮੇਰੇ ਲਈ ਬਹੁਤ ਹੀ ਕੀਮਤੀ ਤੋਹਫੇ ਲੈ ਕੇ ਘਰ ਪਹੁੰਚ ਗਿਆ। ਕਹਿਣ ਲੱਗਾ, ਇਹ ਸਭ ਕੁਝ ਤੇਰੇ ਲਈ ਹੈ। ਜਦੋਂ ਮੈਂ ਉਹ ਥੈਲਾ ਖੋਲ੍ਹਿਆ ਤੇ ਦੇਖਿਆ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਉਸ ਵਿੱਚ ਉਹੀ ਲਾਲ ਰੰਗ ਦਾ ਗਾਊਨ ਸੀ ਜਿਸ ਨੂੰ ਦੇਖ ਕੇ ਮੇਰੀਆਂ ਅੱਖਾਂ ਚਮਕਾਉਂਦੀਆਂ ਸੀ। ਉਹ ਮੈਨੂੰ ਖੁਸ਼ ਦੇਖ ਕੇ ਮੇਰੇ ਨੇੜੇ ਆ ਕੇ ਕਹਿਣ ਲੱਗਾ ਕਿ ਜਲਦੀ ਪਾ ਕੇ ਦਿਖਾ। ਮੈਂ ਉਹ ਗਾਊਨ ਪਾ ਲਿਆ। ਮੈਨੂੰ ਦੇਖ ਕੇ ਤਾਂ ਉਹ ਆਪਣੀਆਂ ਅੱਖਾਂ ਝਮਕਾਉਣਾ ਹੀ ਭੁੱਲ ਗਿਆ। ਉਸਨੇ ਕੁਝ ਤਸਵੀਰਾਂ ਮੇਰੇ ਨਾਲ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਕਿਹਾ, ਇਹ ਕਿਉਂ ਖਿੱਚ ਰਿਹਾ? ਤਾਂ ਉਹ ਕਹਿਣ ਲੱਗਾ ਕਿ ਬਸ ਮੈਂ ਤੇਰੀਆਂ ਕੁਝ ਤਸਵੀਰਾਂ ਆਪਣੇ ਕੋਲ ਰੱਖਾਂਗਾ। ਉਸਨੇ ਇੱਕ ਵੀਡੀਓ ਵੀ ਬਣਾਈ ਜਿਸ ਵਿੱਚ ਉਹ ਮੇਰੇ ਨਾਲ ਬਹੁਤ ਹੀ ਨੇੜੇ ਖੜ੍ਹਾ ਸੀ। ਕਹਿਣ ਲੱਗਾ, ਰਜਨੀ, ਤੂੰ ਸਿਰਫ ਮੇਰੀ ਹੈ। ਵੀਡੀਓ ਬਣਾਉਂਦੇ ਹੋਏ ਉਹ ਮੇਰੇ ਬਹੁਤ ਹੀ ਨੇੜੇ ਆ ਚੁੱਕਿਆ ਸੀ। ਇਸ ਵਕਤ ਘਰੇ ਅਸੀਂ ਦੋਨੇ ਹੀ ਇਕੱਲੇ ਸੀ। ਮੇਰਾ ਦਿਲ ਬਹੁਤ ਬੇਚੈਨ ਹੋਇਆ। ਦਿਲ ਅਜੀਬ ਤਰ੍ਹਾਂ ਨਾਲ ਧੜਕਣ ਲੱਗਾ। ਉਹ ਮੇਰੇ ਇੰਨਾ ਕਰੀਬ ਸੀ ਕਿ ਉਸਦੇ ਬਦਨ 'ਚੋਂ ਆਉਂਦੇ ਹੀ ਪਰਫਿਊਮ ਦੀ ਖੁਸ਼ਬੂ ਮੇਰੇ ਨੱਕ ਨਾਲ ਟਕਰਾਉਣ ਲੱਗੀ। ਮੇਰਾ ਦਿਲ ਬੇਕਾਬੂ ਹੋਣ ਲੱਗਿਆ, ਪਰ ਜਲਦੀ ਹੀ ਮੈਂ ਖੁਦ ਨੂੰ ਸੰਭਾਲਿਆ ਤੇ ਉਸੇ ਵੇਲੇ ਪਿੱਛੇ ਹਟ ਗਈ। ਮੇਰੇ ਇਸ ਤਰ੍ਹਾਂ ਪਿੱਛੇ ਹਟਣ ਤੇ ਉਸਨੇ ਆਪਣਾ ਮੋਬਾਈਲ ਬੰਦ ਕਰ ਦਿੱਤਾ ਤੇ ਜੇਬ ਵਿੱਚ ਪਾ ਲਿਆ। ਕਹਿਣ ਲੱਗਾ, ਰਜਨੀ, ਹੁਣ ਤੇਰੇ ਤੋਂ ਦੂਰ ਰਹਿਣਾ ਮੈਨੂੰ ਮੁਸ਼ਕਲ ਲੱਗਣ ਲੱਗਾ। ਮੈਂ ਕਿਹਾ, ਤੂੰ ਆਪਣਾ ਰਿਸ਼ਤਾ ਮੇਰੇ ਲਈ ਕਿਉਂ ਨਹੀਂ ਭੇਜ ਦਿੰਦਾ? ਮੇਰੀ ਗੱਲ ਸੁਣ ਕੇ ਉਸਦੇ ਚਿਹਰੇ ਦੇ ਹਾਵ ਭਾਵ ਬਦਲ ਗਏ। ਉਹ ਕਹਿਣ ਲੱਗਾ ਕਿ ਮੇਰੇ ਪਾਪਾ ਅਜੇ ਮੇਰਾ ਵਿਆਹ ਦੇ ਲਈ ਨਹੀਂ ਮੰਨਣਗੇ। ਮੈਂ ਕਿਹਾ ਕਿ ਕਿਉਂ ਨਹੀਂ ਮੰਨਣਗੇ ਰਾਜਨ? ਮੈਂ ਤੇਰੇ ਬਗੈਰ ਕਿਸੇ ਹੋਰ ਨਾਲ ਵਿਆਹ ਨਹੀਂ ਕਰ ਸਕਦੀ। ਮੇਰੀ ਮਾਂ ਮੈਨੂੰ ਕਹਿ ਚੁੱਕੀ ਹੈ ਕਿ ਅਗਲੇ ਸਾਲ ਤੱਕ ਉਹ ਮੇਰਾ ਵਿਆਹ ਕਰ ਦੇਵੇਗੀ। ਮੇਰੀ ਗੱਲ ਸੁਣ ਕੇ ਉਹ ਪਰੇਸ਼ਾਨ ਹੋਇਆ ਤੇ ਕਹਿਣ ਲੱਗਾ ਕਿ ਮੈਨੂੰ ਕੁਝ ਸਮਾਂ ਦੇ, ਮੈਂ ਉਸ ਨੂੰ ਮਨਾਉਣ ਦੀ ਕੋਸ਼ਿਸ਼ ਕਰਾਂਗਾ, ਤੂੰ ਮੇਰਾ ਇੰਤਜ਼ਾਰ ਕਰਨਾ, ਮੈਂ ਸਾਰਿਆਂ ਨੂੰ ਰਾਜ਼ੀ ਕਰ ਲਵਾਂਗਾ। ਇਹ ਕਹਿ ਕੇ ਉਹ ਰੁਕਿਆ ਨਹੀਂ ਤੇ ਉਸੇ ਵੇਲੇ ਵਾਪਸ ਚਲਾ ਗਿਆ। ਕੁਝ ਘੰਟੇ ਬਾਅਦ ਜਦੋਂ ਮੇਰੀ ਮਾਂ ਘਰ ਵਾਪਸ ਆਈ ਤਾਂ ਉਹ ਬੜੀ ਖੁਸ਼ ਸੀ। ਉਸ ਦੇ ਹੱਥ ਵਿੱਚ ਮੈਨੂੰ 3 ਜੋੜੇ ਕੱਪੜੇ ਦਿੱਤੇ ਜੋ ਬਿਲਕੁਲ ਨਵੇਂ ਸੀ ਤੇ ਕਹਿਣ ਲੱਗੀ, ਤੇਰੀ ਨੇਹਾ ਆਂਟੀ ਨੇ ਤੇਰੇ ਲਈ ਨਵੇਂ ਕੱਪੜੇ ਭੇਜੇ ਨੇ। ਮੈਨੂੰ ਉਹਨਾਂ ਕੱਪੜਿਆਂ ਨੂੰ ਦੇਖ ਕੇ ਬਹੁਤ ਹੈਰਾਨੀ ਹੋਈ ਕਿ ਅੱਜ ਨੇਹਾ ਆਂਟੀ ਨੂੰ ਇਹ ਖਿਆਲ ਕਿਵੇਂ ਆ ਗਿਆ, ਨਹੀਂ ਤਾਂ ਉਹ ਹਮੇਸ਼ਾ ਆਪਣੀਆਂ ਕੁੜੀਆਂ ਦੇ ਲਾਹੇ ਹੋਏ ਕੱਪੜੇ ਹੀ ਮੈਨੂੰ ਭੇਜਦੀ ਸੀ। ਪਰ ਮੈਂ ਨਹੀਂ ਜਾਣਦੀ ਸੀ ਕਿ ਇਹ ਕੱਪੜੇ ਦੇਣ ਦੇ ਪਿੱਛੇ ਇੰਨਾ ਵੱਡਾ ਰਾਜ਼ ਹੈ। ਉਸ ਦੇ ਬਾਅਦ ਤਾਂ ਮੇਰੇ ਹੋਸ਼ ਉੱਡ ਗਏ। ਮੇਰੀ ਮਾਂ ਕਹਿਣ ਲੱਗੀ, ਤੇਰੀ ਨੇਹਾ ਆਂਟੀ ਨੇ ਆਪਣੇ ਮੁੰਡੇ ਲਈ ਤੇਰਾ ਰਿਸ਼ਤਾ ਮੰਗਿਆ। ਇਹ ਸੁਣ ਕੇ ਤਾਂ ਮੈਂ ਹੈਰਾਨ ਰਹਿ ਗਈ। ਮੈਂ ਮਾਂ ਨੂੰ ਦੇਖਿਆ ਤੇ ਕਿਹਾ, ਮੰਮੀ, ਨੇਹਾ ਆਂਟੀ ਤਾਂ ਬਸ ਇੱਕ ਹੀ ਮੁੰਡਾ ਹੈ, ਉਹ ਵੀ ਵਿਆਹਿਆ ਹੋਇਆ। ਮੰਮੀ ਕਹਿਣ ਲੱਗੀ, ਆਪਣਾ ਆਕਾਸ਼ ਹੀ ਤਾਂ ਹੈ। ਮੰਮੀ ਦੀ ਗੱਲ ਸੁਣ ਕੇ ਮੇਰੇ ਚਿਹਰੇ ਦਾ ਰੰਗ ਉੱਡ ਗਿਆ। ਮੈਂ ਕਿਹਾ, ਮੰਮੀ ਤੁਸੀਂ ਹੋਸ਼ ਵਿੱਚ ਤਾਂ ਹੋ? ਮੈਂ ਆਕਾਸ਼ ਨਾਲ ਵਿਆਹ ਕਿਵੇਂ ਕਰ ਸਕਦੀ ਹਾਂ? ਉਹ ਤਾਂ ਵਿਆਹਿਆ ਹੋਇਆ ਹੈ। ਮੰਮੀ ਕਹਿਣ ਲੱਗੀ ਕਿ ਉਸ ਦੀ ਪਤਨੀ ਤਾਂ ਬੜੇ ਨਖਰੇ ਵਾਲੀ ਸੀ, 5 ਸਾਲ ਵੀ ਨਹੀਂ ਟਿਕ ਸਕੀ। ਆਕਾਸ਼ ਨੇ ਉਸ ਨੂੰ ਤਲਾਕ ਦੇ ਦਿੱਤਾ। ਇਹ ਸਭ ਸੁਣ ਕੇ ਤਾਂ ਮੈਂ ਆਪਣੇ ਹੋਸ਼ ਖੋ ਬੈਠੀ। ਹਾਲਾਂਕਿ ਮੈਂ ਜਾਣਦੀ ਸੀ ਕਿ ਆਕਾਸ਼ ਦੀ ਪਤਨੀ ਬਹੁਤ ਚੰਗੀ ਸੀ। ਨੇਹਾ ਆਂਟੀ ਤੇ ਉਸਦੇ ਬੱਚੇ ਹੀ ਬੜੇ ਬਦਤਮੀਜ਼ ਸੀ। ਆਕਾਸ਼ ਤਾਂ ਆਪਣੀ ਪਤਨੀ ਤੇ ਹੱਥ ਵੀ ਉਠਾ ਦਿੰਦਾ ਸੀ। ਮੈਂ ਕਿਹਾ, ਮੰਮੀ ਨਹੀਂ, ਮੈਂ ਕਿਸੇ ਵੀ ਸੂਰਤ ਵਿੱਚ ਆਕਾਸ਼ ਨਾਲ ਵਿਆਹ ਨਹੀਂ ਕਰਵਾਵਾਂਗੀ। ਮੇਰੇ ਇਨਕਾਰ ਨੂੰ ਸੁਣ ਕੇ ਮੰਮੀ ਮੇਰੇ ਤੇ ਭੜਕ ਉੱਠੀ ਤੇ ਕਹਿਣ ਲੱਗੀ, ਆਕਾਸ਼ ਮਹੀਨੇ ਦੇ ਲੱਖਾਂ ਰੁਪਏ ਕਮਾਉਂਦਾ ਹੈ, ਤੈਨੂੰ ਤਾਂ ਇਹੋ ਜਿਹੀ ਕਿਸਮਤ ਤੇ ਖੁਸ਼ ਹੋਣਾ ਚਾਹੀਦਾ ਹੈ। ਮੈਂ ਕਿਹਾ, ਨਹੀਂ, ਮੈਂ ਨਹੀਂ ਕਰਾਂਗੀ ਆਕਾਸ਼ ਨਾਲ ਵਿਆਹ। ਇਹ ਕਹਿ ਕੇ ਮੈਂ ਆਪਣੇ ਕਮਰੇ ਵਿੱਚ ਚਲੀ ਗਈ ਤੇ ਰੋਣ ਲੱਗੀ। ਰਾਤ ਨੂੰ ਜਦੋਂ ਮੈਂ ਰਾਜਨ ਨੂੰ ਫੋਨ ਕੀਤਾ ਤੇ ਮੈਂ ਉਸਨੂੰ ਦੱਸ ਸਕਾਂ ਕਿ ਮੈਂ ਕਿਹੜੀ ਮੁਸੀਬਤ ਵਿੱਚ ਫਸ ਗਈ ਹਾਂ, ਤੂੰ ਬਸ ਜਲਦੀ ਆਪਣਾ ਰਿਸ਼ਤਾ ਭੇਜ ਦੇ। ਪਰ ਰਾਜਨ ਦਾ ਫੋਨ ਬੰਦ ਜਾ ਰਿਹਾ ਸੀ। ਅੱਜ ਤੋਂ ਪਹਿਲਾਂ ਕਦੇ ਵੀ ਰਾਜਨ ਦਾ ਫੋਨ ਬੰਦ ਨਹੀਂ ਹੋਇਆ ਸੀ। ਮੈਂ ਬਹੁਤ ਪਰੇਸ਼ਾਨ ਹੋਈ। ਅਗਲੇ ਹੀ ਦਿਨ ਮੈਂ ਬਾਜ਼ਾਰ ਚਲੀ ਗਈ, ਪਰ ਅੱਜ ਉਸ ਦੀ ਦੁਕਾਨ ਤੇ ਕੋਈ ਵੱਡਾ ਆਦਮੀ ਬੈਠਾ ਹੋਇਆ ਸੀ। ਸ਼ਾਇਦ ਰਾਜਨ ਦੇ ਪਾਪਾ ਸੀ, ਇਸ ਲਈ ਮੈਂ ਮਾਯੂਸ ਹੋ ਕੇ ਘਰ ਵਾਪਸ ਆ ਗਈ। ਮੈਂ ਰਾਜਨ ਨੂੰ ਕਈ ਵਾਰ ਫੋਨ ਕੀਤਾ, ਪਰ ਉਸ ਦਾ ਫੋਨ ਲਗਾਤਾਰ ਬੰਦ ਹੀ ਜਾ ਰਿਹਾ ਸੀ। ਜਦੋਂ ਵੀ ਮੈਂ ਉਸ ਦੀ ਦੁਕਾਨ ਤੇ ਜਾਂਦੀ ਤਾਂ ਰਾਜਨ ਦੀ ਜਗ੍ਹਾ ਉਸ ਦੇ ਪਾਪਾ ਬੈਠੇ ਹੁੰਦੇ। ਮੈਂ ਕੁਝ ਦੇਰ ਦੁਕਾਨ ਦੇ ਬਾਹਰ ਖੜ੍ਹੀ ਰਹਿੰਦੀ, ਪਰ ਇੱਕ ਵਾਰ ਮੈਂ ਦੁਕਾਨ ਦੇ ਅੰਦਰ ਚਲੀ ਗਈ। ਉਹ ਆਦਮੀ ਕਹਿਣ ਲੱਗਾ, ਬੇਟਾ ਤੈਨੂੰ ਕੀ ਚਾਹੀਦਾ ਹੈ? ਰੋਜ਼ ਤੂੰ ਮੇਰੀ ਦੁਕਾਨ ਤੇ ਆਉਂਦੀ ਹੈ, ਪਰ ਬਾਹਰ ਹੀ ਖੜ੍ਹੀ ਰਹਿੰਦੀ ਹੈ। ਮੈਂ ਕਿਹਾ ਕਿ ਮੈਂ ਤੁਹਾਡੀ ਦੁਕਾਨ ਤੋਂ ਇੱਕ ਡਰੈਸ ਲੈ ਕੇ ਗਈ ਸੀ, ਤੁਹਾਡਾ ਬੇਟਾ ਉਸ ਵਕਤ ਇੱਥੇ ਬੈਠਦਾ ਸੀ। ਮੈਂ ਉਸ ਨੂੰ ਕੁਝ ਪੈਸੇ ਦਿੱਤੇ ਸੀ, ਪਰ ਉਸ ਕੋਲ ਚੇਂਜ ਨਹੀਂ ਸੀ, ਇਸ ਲਈ ਉਸਨੇ ਕਿਹਾ ਸੀ ਕਿ ਉਹ ਮੈਨੂੰ ਪੈਸੇ ਬਾਅਦ ਵਿੱਚ ਦੇ ਦੇਵੇਗਾ। ਤਾਂ ਮੈਂ ਰੋਜ਼ ਉਸ ਨੂੰ ਦੇਖਣ ਆਉਂਦੀ ਹਾਂ ਤਾਂ ਕਿ ਮੈਂ ਆਪਣੇ ਪੈਸੇ ਵਾਪਸ ਲੈ ਸਕਾਂ। ਉਹ ਕਦੋਂ ਵਾਪਸ ਆਏਗਾ? ਮੇਰੀ ਗੱਲ ਸੁਣ ਕੇ ਉਸ ਆਦਮੀ ਨੇ ਹੈਰਾਨੀ ਦਾ ਇਜ਼ਹਾਰ ਕੀਤਾ ਤੇ ਕਹਿਣ ਲੱਗਾ ਕਿ ਮੇਰਾ ਬੇਟਾ? ਮੇਰਾ ਤਾਂ ਕੋਈ ਬੇਟਾ ਨਹੀਂ ਇੱਥੇ ਰਹਿੰਦਾ। ਇਹ ਸੁਣ ਕੇ ਤਾਂ ਮੇਰੇ ਹੋਸ਼ ਉੱਡ ਗਏ। ਮੈਂ ਕਿਹਾ, ਉਸ ਦਾ ਨਾਮ ਰਾਜਨ ਹੈ, ਤੁਹਾਡਾ ਹੀ ਬੇਟਾ ਹੈ ਨਾ? ਉਹ ਇਸੇ ਦੁਕਾਨ ਤੇ ਹੁੰਦਾ ਹੈ। ਇਹ ਸੁਣ ਕੇ ਉਸ ਆਦਮੀ ਦੇ ਚਿਹਰੇ ਤੇ ਗੁੱਸਾ ਆ ਗਿਆ। ਉਹ ਕਹਿਣ ਲੱਗਾ ਕਿ ਉਹ ਲੜਕਾ ਤਾਂ ਮੇਰਾ ਨੌਕਰ ਸੀ ਕਮਬਖ਼ਤ, ਪਿਛਲੇ 2 ਮਹੀਨਿਆਂ ਤੋਂ 50-60 ਹਜ਼ਾਰ ਦਾ ਸਮਾਨ ਮੇਰੀ ਦੁਕਾਨ ਤੋਂ ਗਾਇਬ ਕਰ ਚੁੱਕਿਆ ਹੈ। ਪੈਸਿਆਂ ਦੀ ਅਲੱਗ ਹੀ ਹੇਰਾਫੇਰੀ ਕੀਤੀ ਹੈ। ਮੈਂ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ। ਤੂੰ ਦੱਸ ਤੇਰੇ ਕਿੰਨੇ ਪੈਸੇ ਨੇ, ਉਹ ਮੈਂ ਤੈਨੂੰ ਦੇ ਦਿੰਦਾ। ਮੈਂ ਉਸ ਨੂੰ ਕੀ ਦੱਸਦੀ ਕਿ ਮੇਰਾ ਤਾਂ ਦਿਮਾਗ ਤਾਂ ਸੋਚਣ ਸਮਝਣ ਦੇ ਕਾਬਲ ਨਹੀਂ ਰਿਹਾ। ਮੈਂ ਇੰਨਾਂ ਸੋਚਾਂ ਵਿੱਚ ਗੁੰਮ ਸੀ ਕਿ ਜਦੋਂ ਘਰੇ ਪਹੁੰਚੀ ਤਾਂ ਮੇਰੀ ਮਾਂ ਬਹੁਤ ਗੁੱਸੇ ਵਿੱਚ ਖੜ੍ਹੀ ਸੀ। ਮੇਰੇ ਪਾਪਾ ਵੀ ਘਰੇ ਸੀ ਜੋ ਸਿਰ ਫੜ ਕੇ ਬੈਠੇ ਸੀ। ਸਾਹਮਣੇ ਚਾਚਾ ਜੀ ਵੀ ਮੈਨੂੰ ਗੁੱਸੇ ਨਾਲ ਦੇਖ ਰਿਹਾ ਸੀ। ਮੈਨੂੰ ਹੈਰਾਨੀ ਹੋਈ ਕਿ ਇਹ ਸਭ ਇੱਥੇ ਕਿਉਂ ਬੈਠੇ ਹੈ।
ਮੇਰੀ ਮੰਮੀ ਅੱਗੇ ਆਈ ਤਾਂ ਮੇਰੇ ਮੂੰਹ ਤੇ ਜ਼ੋਰ ਨਾਲ ਥੱਪੜ ਮਾਰਿਆ, ਕਹਿਣ ਲੱਗੀ, ਤੂੰ ਮਰ ਕਿਉਂ ਨਹੀਂ ਗਈ? ਇਹ ਸਭ ਕਰਨ ਤੋਂ ਪਹਿਲਾਂ ਸਾਡੇ ਵਿਸ਼ਵਾਸ ਦਾ ਤੂੰ ਇਹ ਸਿਲਾ ਦਿੱਤਾ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਕੀ ਕੀਤਾ। ਮੈਂ ਕਿਹਾ, ਮੰਮੀ ਕੀ ਹੋਇਆ? ਮੇਰੀ ਗੱਲ ਤੇ ਚਾਚੇ ਨੇ ਆਪਣਾ ਮੋਬਾਈਲ ਮੇਰੇ ਸਾਹਮਣੇ ਕਰ ਦਿੱਤਾ, ਜਿਸ ਤੇ ਮੇਰੀ ਤੇ ਰਾਜਨ ਦੀ ਵੀਡੀਓ ਲੱਗੀ ਹੋਈ ਸੀ। ਇਹ ਦੇਖ ਕੇ ਤਾਂ ਮੈਂ ਸਾਹ ਲੈਣਾ ਭੁੱਲ ਗਈ। ਰਾਜਨ ਨੇ ਮੈਨੂੰ ਕਿਤੇ ਦਾ ਨਹੀਂ ਛੱਡਿਆ ਸੀ। ਉਸਨੇ ਮੇਰੀ ਤੇ ਆਪਣੀ ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਕਰ ਦਿੱਤੀ ਤੇ ਉਹ ਵਾਇਰਲ ਹੋ ਗਈ। ਮੇਰੀ ਤੇ ਰਾਜਨ ਦੀ ਵੀਡੀਓ ਦੇ ਨਾਲ ਇੱਕ ਬਹੁਤ ਹੀ ਘਟੀਆ ਟਾਈਪ ਦਾ ਗਾਣਾ ਵੀ ਲੱਗਿਆ ਹੋਇਆ ਸੀ। ਉਸਨੇ ਮੈਨੂੰ ਬਦਨਾਮ ਕਰਕੇ ਰੱਖ ਦਿੱਤਾ। ਮੇਰੀ ਮਾਂ ਰੋਣ ਲੱਗੀ, ਮੈਨੂੰ ਕੋਸਣ ਲੱਗੀ ਕਿ ਤੂੰ ਸਾਨੂੰ ਕਿਤੇ ਵੀ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਛੱਡਿਆ। ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਰਾਜਨ ਨੇ ਪਿਆਰ ਦੇ ਨਾਂ ਤੇ ਮੈਨੂੰ ਬਹੁਤ ਹੀ ਗਹਿਰੀ ਸੱਟ ਦਿੱਤੀ ਸੀ। ਉਹ ਤਾਂ ਕਹਿੰਦਾ ਸੀ ਕਿ ਮੈਂ ਉਸ ਦੀ ਇੱਜ਼ਤ ਹਾਂ ਤੇ ਮੇਰੀ ਖਾਤਰ ਉਹ ਸਾਰਿਆਂ ਨਾਲ ਲੜ ਜਾਏਗਾ, ਪਰ ਇਹ ਸਭ ਝੂਠ ਸੀ। 2 ਦਿਨਾਂ ਦੇ ਅੰਦਰ ਅੰਦਰ ਮੇਰਾ ਵਿਆਹ ਆਕਾਸ਼ ਦੇ ਨਾਲ ਕਰ ਦਿੱਤਾ ਗਿਆ। ਮੇਰੇ ਮਾਂ-ਪਿਓ ਨੇ ਹੱਥ ਜੋੜ ਕੇ ਨੇਹਾ ਆਂਟੀ ਨੂੰ ਬੇਨਤੀ ਕੀਤੀ ਕਿ ਉਹ ਮੈਨੂੰ ਅਪਣਾ ਲਵੇ, ਆਪਣੀ ਬਹੂ ਬਣਾ ਲਵੇ। ਮੇਰੀ ਕਿਸਮਤ ਵਿੱਚ ਸ਼ਾਇਦ ਲਾਹੇ ਹੋਏ ਕੱਪੜੇ ਹੀ ਲਿਖੇ ਸੀ। ਪਤੀ ਮਿਲਿਆ ਤਾਂ ਉਹ ਵੀ ਛੱਡਿਆ ਹੋਇਆ। ਆਕਾਸ਼ ਮੈਨੂੰ ਹਰ ਵਕਤ ਚਰਿੱਤਰਹੀਣ ਤੇ ਬਦਚਲਣ ਦੇ ਤਾਅਨੇ ਦਿੰਦਾ ਸੀ। ਮੈਂ ਆਪਣੇ ਮੂੰਹ ਤੇ ਇੱਕ ਤਾਲਾ ਲਗਾ ਲਿਆ ਸੀ। ਆਕਾਸ਼ ਨੂੰ ਜਦੋਂ ਗੁੱਸਾ ਆਉਂਦਾ, ਉਹ ਮੇਰੇ ਤੇ ਹੱਥ ਵੀ ਉਠਾਉਂਦਾ। ਮੈਨੂੰ ਨਾ ਜਾਣੇ ਕੀ ਕੀ ਸੁਣਨਾ ਪੈਂਦਾ। ਉਹ ਮੈਨੂੰ ਕਹਿੰਦਾ ਕਿ ਤੂੰ ਉਸ ਲੜਕੇ ਦੇ ਨਾਲ ਕਿੰਨੀ ਵਾਰ ਮੂੰਹ ਕਾਲਾ ਕੀਤਾ ਹੋਇਆ। ਮੇਰਾ ਜੁਰਮ ਤਾਂ ਬਸ ਪਿਆਰ ਸੀ। ਮੈਂ ਰਾਜਨ ਦੇ ਨਾਲ ਕੋਈ ਗੁਨਾਹ ਨਹੀਂ ਕੀਤਾ ਸੀ, ਪਰ ਮੈਂ ਫਿਰ ਵੀ ਬਦਕਿਰਦਾਰ ਕਹਿਲਾਈ ਜਾਣ ਲੱਗੀ। ਨੇਹਾ ਆਂਟੀ ਨੇ ਮੈਨੂੰ ਨਾ ਰਾਣੀ ਬਣਾ ਕੇ ਰੱਖ ਲਿਆ। ਇੱਕ ਸਾਲ ਦੇ ਵਿੱਚ ਮੈਂ ਬਹੁਤ ਮੁਸ਼ਕਲਾਂ ਨਾਲ ਕੱਢਿਆ, ਪਰ ਉਸ ਦੇ ਬਾਅਦ ਜਦ ਦੁੱਖਾਂ ਦਾ ਪਹਾੜ ਮੇਰੇ ਤੇ ਟੁੱਟਿਆ, ਉਸਨੇ ਮੇਰੀ ਜ਼ਿੰਦਗੀ ਨਰਕ ਬਣਾ ਦਿੱਤੀ। ਆਕਾਸ਼ ਦੀ ਇੱਕ ਐਕਸੀਡੈਂਟ ਵਿੱਚ ਮੌਤ ਹੋ ਗਈ। ਉਸ ਦਾ ਇਲਜ਼ਾਮ ਵੀ ਮੇਰੇ ਤੇ ਲਗਾ ਦਿੱਤਾ ਗਿਆ ਕਿ ਇਹ ਮੇਰੀ ਵਜ੍ਹਾ ਕਰਕੇ ਹੀ ਮਰਿਆ ਹੈ। ਨੇਹਾ ਆਂਟੀ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ। ਮੈਂ ਆਪਣੇ ਮਾਂ-ਪਿਓ ਦੇ ਘਰ ਆ ਗਈ। ਮੇਰੇ ਪਾਪਾ ਦਾ ਟਰਾਂਸਫਰ ਦੂਸਰੇ ਸ਼ਹਿਰ ਵਿੱਚ ਹੋ ਗਿਆ। ਮੈਂ ਆਪਣੀ ਪੜ੍ਹਾਈ ਪੂਰੀ ਕੀਤੀ ਤੇ ਇੱਕ ਸਕੂਲ ਵਿੱਚ ਪੜ੍ਹਾਉਣ ਲੱਗ ਗਈ। ਮੇਰੀਆਂ ਦੋਨੇ ਛੋਟੀਆਂ ਭੈਣਾਂ ਹੁਣ ਵਿਆਹ ਦੇ ਕਾਬਲ ਹੋ ਚੁੱਕੀਆਂ ਸੀ। ਦੋਨਾਂ ਭੈਣਾਂ ਦੇ ਵਿਆਹ ਮੈਂ ਹੀ ਕੀਤੇ ਸੀ। ਮੇਰੇ ਮਾਂ-ਪਿਓ ਮੇਰੇ ਨਾਲ ਅਜੇ ਤੱਕ ਗੱਲ ਨਹੀਂ ਕਰਦੇ ਸੀ। ਪਾਪਾ ਵੀ ਹੁਣ ਨੌਕਰੀ ਛੱਡ ਚੁੱਕੇ ਸੀ। ਮੈਂ ਆਪਣੇ ਮਾਂ-ਪਿਓ ਦੀ ਸੇਵਾ ਵਿੱਚ ਹੀ ਉਮਰ ਗੁਜ਼ਾਰਨ ਲੱਗੀ। ਦੋਨੇ ਹੀ ਬਿਮਾਰ ਰਹਿਣ ਲੱਗੇ ਤੇ ਕੁਝ ਸਾਲਾਂ ਵਿੱਚ ਮੇਰੇ ਮਾਂ-ਪਿਓ ਵਾਰੀ-ਵਾਰੀ ਰੱਬ ਨੂੰ ਪਿਆਰੇ ਹੋ ਗਏ। ਸਮਾਂ ਇਸੇ ਤਰ੍ਹਾਂ ਹੀ ਗੁਜ਼ਰਨ ਲੱਗਿਆ। ਮੈਂ ਇੱਕ ਛੋਟੀ ਜਿਹੀ ਗੱਡੀ ਖਰੀਦ ਲਈ ਤੇ ਇਕੱਲੇ ਹੀ ਘਰੇ ਰਹਿੰਦੀ ਸੀ। ਇੱਕ ਵਾਰ ਮੈਂ ਆਪਣੇ ਕੰਮ ਤੋਂ ਵਾਪਸ ਆ ਰਹੀ ਸੀ ਕਿ ਮੇਰੀ ਨਜ਼ਰ ਸਾਹਮਣੇ ਇੱਕ ਦੁਕਾਨ ਤੇ ਪਈ। ਮੇਰੀ ਗੱਡੀ ਦਾ ਇੱਕਦਮ ਬ੍ਰੇਕ ਲੱਗਿਆ ਤਾਂ ਸਾਹਮਣੇ ਕੱਪੜੇ ਦੀ ਦੁਕਾਨ ਤੇ ਉਹੀ ਮੁੰਡਾ ਖੜ੍ਹਾ ਸੀ। ਉਹ ਚਸ਼ਮਾ ਲਗਾ ਕੇ ਔਰਤਾਂ ਨੂੰ ਅਲੱਗ-ਅਲੱਗ ਕੱਪੜੇ ਦਿਖਾ ਰਿਹਾ ਸੀ। ਮੈਂ ਆਪਣੀਆਂ ਅੱਖਾਂ ਤੋਂ ਵਹਿੰਦੇ ਹੰਝੂ ਸਾਫ਼ ਕੀਤੇ ਤੇ ਗੱਡੀ ਪਾਰਕਿੰਗ ਏਰੀਆ ਤੇ ਲਗਾਈ।
ਤੇ ਉਸ ਦੀ ਦੁਕਾਨ ਤੇ ਚਲੀ ਗਈ। ਮੈਂ ਬਸ ਉਸ ਨੂੰ ਇੱਕ ਹੀ ਸਵਾਲ ਪੁੱਛਣਾ ਚਾਹੁੰਦੀ ਸੀ ਕਿ ਉਸਨੇ ਮੇਰੇ ਨਾਲ ਇਸ ਤਰ੍ਹਾਂ ਕਿਉਂ ਕੀਤਾ? ਆਖਰ ਮੈਂ ਉਸਦਾ ਕੀ ਵਿਗਾੜਿਆ ਸੀ? ਮੈਂ ਉਸਦੇ ਸਾਹਮਣੇ ਵਾਲੀ ਕੁਰਸੀ ਤੇ ਬੈਠ ਗਈ। ਮੇਰੀ ਉਮਰ ਇਸ ਵਕਤ 30 ਸਾਲ ਦੀ ਸੀ ਤੇ ਰਾਜਨ ਦੀ ਉਮਰ ਲਗਭਗ 40 ਸਾਲ ਹੋ ਚੁੱਕੀ ਸੀ। ਮੈਨੂੰ ਦੇਖ ਕੇ ਉਸ ਦੇ ਹੱਥ ਵਿੱਚ ਫੜਿਆ ਦੁਪੱਟਾ ਉੱਥੇ ਹੀ ਡਿੱਗ ਗਿਆ, ਜੋ ਮੇਰੇ ਬਰਾਬਰ ਬੈਠੀ ਔਰਤ ਨੂੰ ਦਿਖਾ ਰਿਹਾ ਸੀ। ਹੌਲੀ ਜਿਹੀ ਉਸਨੇ ਮੇਰਾ ਨਾਮ ਲਿਆ ਤੇ ਮੈਂ ਉੱਠ ਕੇ ਖੜ੍ਹੀ ਹੋ ਗਈ। ਮੈਂ ਉਸਨੂੰ ਕਿਹਾ ਕਿ ਮੈਂ ਤੇਰੇ ਤੋਂ ਬਸ ਇੱਕ ਹੀ ਸਵਾਲ ਪੁੱਛਣਾ ਹੈ। ਉਸਨੇ ਆਪਣੀ ਦੁਕਾਨ ਤੇ ਮੌਜੂਦ ਇੱਕ ਮੁੰਡੇ ਨੂੰ ਕਿਹਾ ਕਿ ਤੂੰ ਦੁਕਾਨ ਦਾ ਖਿਆਲ ਰੱਖਣਾ, ਮੈਂ ਹੁਣੇ ਆਉਂਦਾ ਹਾਂ। ਇਹ ਕਹਿ ਕੇ ਉਸਨੇ ਮੈਨੂੰ ਆਪਣੇ ਨਾਲ ਚੱਲਣ ਦਾ ਇਸ਼ਾਰਾ ਕੀਤਾ। ਮੇਰੇ ਨਾਲ ਦੁਕਾਨ ਦੇ ਅੰਦਰ ਮੌਜੂਦ ਇੱਕ ਕਮਰੇ ਵਿੱਚ ਆ ਗਿਆ, ਜੋ ਕੁਝ ਆਫਿਸ ਟਾਈਪ ਦਾ ਬਣਿਆ ਹੋਇਆ ਸੀ। ਸਾਹਮਣੇ ਕੁਰਸੀ ਤੇ ਟੇਬਲ ਸੀ। ਉਸਨੇ ਮੈਨੂੰ ਕੁਰਸੀ ਤੇ ਬੈਠਣ ਦਾ ਇਸ਼ਾਰਾ ਕੀਤਾ ਤੇ ਕਹਿਣ ਲੱਗਾ, ਤੂੰ ਇੱਥੇ ਕਿਵੇਂ ਆਈ? ਮੈਂ ਤੈਨੂੰ ਇਸ ਤੋਂ ਪਹਿਲਾਂ ਉਹ ਕੁਝ ਬੋਲਦਾ, ਮੈਂ ਹੱਥ ਦੇ ਇਸ਼ਾਰੇ ਨਾਲ ਉਸਨੂੰ ਬੋਲਣ ਤੋਂ ਰੋਕ ਦਿੱਤਾ। ਮੈਂ ਕਿਹਾ, ਮੈਂ ਬੈਠਣਾ ਨਹੀਂ ਹੈ ਤੇ ਨਾ ਹੀ ਤੇਰੀ ਕੋਈ ਸਫਾਈ ਸੁਣਨੀ ਹੈ। ਬਸ ਮੈਂ ਤੈਨੂੰ ਇੱਕ ਸਵਾਲ ਪੁੱਛਣਾ ਹੈ ਕਿ ਆਖਰ ਮੈਂ ਤੇਰਾ ਕੀ ਵਿਗਾੜਿਆ ਸੀ? ਮੈਂ ਤਾਂ ਬਸ ਤੇਰੇ ਨਾਲ ਪਿਆਰ ਕੀਤਾ ਸੀ ਨਾ। ਤੂੰ ਜੇ ਮੈਨੂੰ ਨਹੀਂ ਅਪਣਾ ਸਕਦਾ ਸੀ ਤਾਂ ਸਾਫ਼-ਸਾਫ਼ ਇਨਕਾਰ ਕਰ ਦਿੰਦਾ, ਮੈਨੂੰ ਬਦਨਾਮ ਕਿਉਂ ਕੀਤਾ? ਮੇਰੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਰਾਜਨ, ਤੂੰ ਮੇਰੇ ਨਾਲ ਇੰਨਾ ਵੱਡਾ ਝੂਠ ਕਿਉਂ ਬੋਲਿਆ? ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗਾ ਕਿ ਮੈਂ ਤੇਰੇ ਨਾਲ ਕੋਈ ਝੂਠ ਨਹੀਂ ਬੋਲਿਆ। ਝੂਠ ਤਾਂ ਮੇਰੇ ਪਾਪਾ ਨੇ ਬੋਲਿਆ ਸੀ। ਮੈਂ ਤੇਰੇ ਨਾਲ ਵਿਆਹ ਦੀ ਗੱਲ ਜਦੋਂ ਆਪਣੇ ਘਰੇ ਕੀਤੀ ਤਾਂ ਮੇਰੇ ਪਾਪਾ ਨੇ ਸਾਫ਼ ਮਨ੍ਹਾ ਕਰ ਦਿੱਤਾ। ਉਹ ਮੇਰਾ ਰਿਸ਼ਤਾ ਕਿਤੇ ਹੋਰ ਕਰਨਾ ਚਾਹੁੰਦੇ ਸੀ। ਉਸ ਰਾਤ ਮੇਰੇ ਪਾਪਾ ਨਾਲ ਮੇਰੀ ਬਹੁਤ ਬਹਿਸ ਹੋਈ ਤੇ ਮੈਂ ਗੁੱਸੇ ਨਾਲ ਘਰੋਂ ਬਾਹਰ ਨਿਕਲ ਗਿਆ। ਪਰ ਇਸ ਨੂੰ ਇਤਫਾਕ ਹੈ ਜਾਂ ਮੇਰੀ ਬਦਕਿਸਮਤੀ ਕਿ ਉਸ ਰਾਤ ਮੇਰੇ ਤੇ ਚੋਰਾਂ ਦਾ ਹਮਲਾ ਹੋ ਗਿਆ ਤੇ ਮੇਰੇ ਸਿਰ ਤੇ ਗੰਨ ਰੱਖ ਕੇ ਮੇਰਾ ਮੋਬਾਈਲ ਤੇ ਪੈਸੇ ਖੋਹ ਕੇ ਲੈ ਗਏ ਤੇ ਮੇਰੀ ਲੱਤ ਵਿੱਚ ਵੀ ਗੋਲੀ ਮਾਰ ਦਿੱਤੀ ਗਈ। ਗੋਲੀ ਮਾਰ ਕੇ ਉਹ ਰਫੂ ਚੱਕਰ ਹੋ ਗਏ। ਮੈਂ ਚੱਲਣ ਫਿਰਨ ਦੇ ਲਾਇਕ ਵੀ ਨਹੀਂ ਰਿਹਾ। ਇਸ ਲਈ ਦੁਕਾਨ ਤੇ ਮੇਰੇ ਪਾਪਾ ਜਾਣ ਲੱਗੇ। ਝੂਠ ਤਾਂ ਉਹਨਾਂ ਨੇ ਤੈਨੂੰ ਬੋਲਿਆ ਸੀ। ਮੈਨੇ ਤੇਰੇ ਬਾਰੇ ਦੁਕਾਨ ਤੇ ਆਉਣ ਦੇ ਕਾਰਨ ਸ਼ਾਇਦ ਉਹ ਸਮਝ ਗਏ ਸੀ ਕਿ ਤੂੰ ਰਜਨੀ ਹੈ, ਪਰ ਜਦੋਂ ਤੇਰੀ ਤੇ ਮੇਰੀ ਵੀਡੀਓ ਮੈਂ ਸੋਸ਼ਲ ਮੀਡੀਆ ਤੇ ਦੇਖੀ ਤਾਂ ਮੇਰੇ ਹੋਸ਼ ਉੱਡ ਗਏ। ਮੈਂ ਪਾਪਾ ਨੂੰ ਬਹੁਤ ਕਿਹਾ ਕਿ ਉਹ ਬਦਨਾਮ ਹੋ ਜਾਵੇਗੀ, ਰੱਬ ਦੇ ਵਾਸਤੇ ਉਸ ਦਾ ਮੇਰੇ ਲਈ ਰਿਸ਼ਤਾ ਮੰਗ ਲੈ, ਪਰ ਮੇਰੇ ਪਾਪਾ ਨੇ ਮੈਨੂੰ ਕਮਰੇ ਵਿੱਚ ਕੈਦ ਕਰ ਦਿੱਤਾ। ਜਦੋਂ ਤੱਕ ਮੈਂ ਚੱਲਣ ਫਿਰਨ ਦੇ ਕਾਬਲ ਹੋਇਆ ਤਾਂ ਪਤਾ ਲੱਗਿਆ ਕਿ ਤੇਰਾ ਵਿਆਹ ਹੋ ਗਿਆ। ਫਿਰ ਮੈਂ ਪਿੱਛੇ ਹਟ ਗਿਆ। ਮੇਰੇ ਪਾਪਾ ਨੇ ਬਹੁਤ ਚਾਹਿਆ ਕਿ ਮੈਂ ਉਸਦੀ ਪਸੰਦ ਦੀ ਕੁੜੀ ਨਾਲ ਵਿਆਹ ਕਰ ਲਵਾਂ, ਪਰ ਮੇਰੀ ਗੱਲ ਕਦੇ ਹਾਂ ਵਿੱਚ ਨਹੀਂ ਬਦਲੀ ਸੀ। ਫਿਰ ਜਦੋਂ ਤੇਰੇ ਪਤੀ ਦੀ ਮੌਤ ਦੀ ਖਬਰ ਮੇਰੇ ਤੱਕ ਪਹੁੰਚੀ ਤਾਂ ਮੈਂ ਸੋਚ ਲਿਆ ਸੀ ਕਿ ਮੈਂ ਤੈਨੂੰ ਅਪਣਾ ਲਵਾਂਗਾ, ਪਰ ਤੁਸੀਂ ਘਰ ਛੱਡ ਕੇ ਜਾ ਚੁੱਕੇ ਸੀ। ਮੈਨੂੰ ਬਸ ਇਹ ਪਤਾ ਸੀ ਕਿ ਤੂੰ ਲਖਨਊ ਵਿੱਚ ਹੈ। ਲਖਨਊ ਵਿੱਚ ਕਿੱਥੇ ਰਹਿੰਦੀ ਸੀ, ਇਹ ਮੈਨੂੰ ਨਹੀਂ ਪਤਾ ਸੀ। ਮੈਂ ਆਪਣਾ ਸ਼ਹਿਰ ਛੱਡ ਦਿੱਤਾ ਤੇ ਲਖਨਊ ਵਿੱਚ ਹੀ ਦੁਕਾਨ ਲੈ ਲਈ ਤੇ ਇੱਥੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮੈਨੂੰ ਉਮੀਦ ਸੀ ਕਿ ਕਦੇ ਨਾ ਕਦੇ ਤਾਂ ਤੇਰੇ ਨਾਲ ਮੇਰੀ ਮੁਲਾਕਾਤ ਹੋਵੇਗੀ, ਪਰ ਇਹ ਨਹੀਂ ਜਾਣਦਾ ਸੀ ਕਿ ਤੇਰੇ ਇੰਤਜ਼ਾਰ ਵਿੱਚ ਇੱਕ ਬਹੁਤ ਲੰਮਾ ਅਰਸਾ ਗੁਜ਼ਰ ਜਾਏਗਾ। ਰਜਨੀ, ਮੇਰਾ ਇਰਾਦਾ ਤੈਨੂੰ ਬਦਨਾਮ ਕਰਨ ਦਾ ਬਿਲਕੁਲ ਵੀ ਨਹੀਂ ਸੀ। ਮੇਰੀ ਨੀਅਤ ਵਿੱਚ ਜੇ ਖੋਟ ਹੁੰਦੀ ਤਾਂ ਉਸ ਵਕਤ ਤੇਰੇ ਘਰੋਂ ਵਾਪਸ ਨਾ ਆਉਂਦਾ। ਤੂੰ ਤੇ ਮੈਂ ਉਸ ਵਕਤ ਘਰੇ ਇਕੱਲੇ ਸੀ। ਮੈਂ ਚਾਹੁੰਦਾ ਤਾਂ ਤੇਰੇ ਨਾਲ ਕੁਝ ਵੀ ਕਰ ਸਕਦਾ ਸੀ, ਪਰ ਮੈਨੂੰ ਤੇਰੇ ਨਾਲ ਪਿਆਰ ਸੀ। ਮੈਂ ਤੈਨੂੰ ਇੱਜ਼ਤ ਨਾਲ ਅਪਣਾਉਣਾ ਚਾਹੁੰਦਾ ਸੀ, ਪਰ ਮੇਰਾ ਮੋਬਾਈਲ ਚੋਰਾਂ ਨੇ ਖੋਹ ਲਿਆ ਸੀ। ਸ਼ਾਇਦ ਉਹਨਾਂ ਨੇ ਹੀ ਸਾਨੂੰ ਬਦਨਾਮ ਕਰ ਦਿੱਤਾ। ਉਹਨਾਂ ਨੇ ਹੀ ਮੇਰੀ ਵੀਡੀਓ ਵਾਇਰਲ ਕਰ ਦਿੱਤੀ ਹੋਵੇਗੀ। ਰਾਜਨ ਦੀ ਗੱਲ ਸੁਣ ਕੇ ਮੈਂ ਚੁੱਪ ਹੋ ਗਈ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਕਹਿਣ ਲੱਗਾ ਕਿ ਅੱਜ ਵੀ ਮੈਂ ਤੇਰੇ ਇੰਤਜ਼ਾਰ ਵਿੱਚ ਹਾਂ। ਉਹ ਅੱਜ ਵੀ ਮੇਰੇ ਇੰਤਜ਼ਾਰ ਵਿੱਚ ਸੀ, ਪਰ ਸਮਾਂ ਬਹੁਤ ਅੱਗੇ ਨੂੰ ਵੱਧ ਚੁੱਕਿਆ ਸੀ। ਮੈਂ ਸਮਝ ਨਹੀਂ ਪਾ ਰਹੀ ਸੀ ਕਿ ਮੈਂ ਕੀ ਫੈਸਲਾ ਕਰਾਂ। ਦੋਸਤੋ, ਤੁਸੀਂ ਹੀ ਦੱਸੋ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ, ਕਿ ਮੈਨੂੰ ਰਾਜਨ ਦੇ ਨਾਲ ਵਿਆਹ ਕਰਨਾ ਚਾਹੀਦਾ ਹੈ ਜਾਂ ਨਹੀਂ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਜੇ ਤੁਹਾਨੂੰ ਕਹਾਣੀ ਪਸੰਦ ਆਈ ਤੇ ਲਾਈਕ ਸ਼ੇਅਰ ਕਰਨਾ ਵੀ ਜ਼ਰੂਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਨੂੰ ਆਲ ਤੇ ਪ੍ਰੈਸ ਕਰਨਾ ਤਾਂ ਕਿ ਹਰੇਕ ਕਹਾਣੀ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਰਾਹੀਂ। ਬਹੁਤ ਬਹੁਤ ਧੰਨਵਾਦ ਜੀ ਕਹਾਣੀ ਸੁਣਨ ਲਈ।